ਮਾਸਟਰ ਕੈਡਰ ਦੀ ਭਰਤੀ ਜਿਹੜੀ ਮਰਜ਼ੀ ਹੈ, ਉਹਦੇ ਵਾਸਤੇ ਟੈਟ ਲਾਜ਼ਮੀ ਹੈ, ਟੈਟ ਬਿਨਾਂ ਬੰਦਾ ਨਹੀਂ ਲਾ ਸਕਦੇ। ਜਿਹੜੀ ਇਕਤਾਲੀ ਕਾਰਡ ਦੇ ਵਿੱਚ ਇੱਕ ਸੌ ਅਠਾਹਠ ਡੀਪੀਈ ਦੀ ਭਰਤੀ ਸੀ, ਉਸ ਟਾਈਮ ਵਿਗਿਆਪਨ ਵਿੱਚ ਇੱਕ ਸ਼ਰਤ ਸੀ ਪੀਐਸ ਟੈਟ ਟੂ ਲਾਜ਼ਮੀ ਤੌਰ ਤੇ ਪਾਸ ਹੋਵੇ, ਲੇਕਿਨ ਹੁਣ ਉਹ ਸ਼ਰਤ ਨੂੰ ਹਟਾ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਦੇਖੋ ਸਪਸ਼ਟ ਤੌਰ ਤੇ ਲਿਖਿਆ ਹੈ, ਭਰਤੀ ਮੁਕੰਮਲ ਹੋਣ ਤੋਂ ਬਾਅਦ ਨਿਯਮਾਂ ਸੋਧ ਕਰਨਾ ਗੈਰ ਕਾਨੂੰਨੀ, ਅਜਿਹਾ ਫੈਸਲਾ ਕਾਨੂੰਨੀ ਰਾਜ ਲਈ ਸ਼ਰਾਪ। ਸਾਡੀਆਂ ਲਿਸਟਾਂ ਪਾਣੀਆਂ ਰਹਿ ਗਈਆਂ ਸੀਗੀਆਂ, ਚੱਕ ਕੇ ਰਾਤੋਂ ਰਾਤ ਪਤਾ ਨਹੀਂ ਕਿਹੜੀ ਇਹਨਾਂ ਨੇ ਇਹਨਾਂ ਨੇ ਕੀ ਇਹੋ ਜਿਹਾ ਕੀਤਾ, ਚੱਕ ਕੇ ਰੂਲ ਹੀ ਬਦਲਤੇ। ਉਹ ਕਹਿ ਰਹੇ ਨੇ ਵੀ ਫਿਜ਼ੀਕਲ ਦਾ ਟੈਟ ਹੁੰਦਾ ਹੀ ਨਹੀਂ। ਸਰਕਾਰ ਨੇ ਫਿਜ਼ੀਕਲ ਦਾ ਟੈਟ ਜਿਹੜਾ ਹੈ ਐਡੀਸ਼ਨ ਕਰਕੇ ਲਿਆ ਐਸੇ ਸਾਲ। ਚਲੋ ਮੰਨਦੇ ਹਾਂ ਵੀ ਜੇ ਫਿਜ਼ੀਕਲ ਵਾਸਤੇ ਟੈਟ ਲਾਜ਼ਮੀ ਨਹੀਂ ਤਾਂ ਸਰਕਾਰ ਕਿਉਂ ਲੈ ਰਹੀ ਹੈ, ਸਰਕਾਰ ਕਿਉਂ ਪੈਸਾ ਖਰਾਬ ਕਰ ਰਹੀ ਹੈ ਸਾਡਾ ਤੇ ਲੋਕਾਂ ਦਾ, ਜੇ ਨਹੀਂ ਹੈ ਤਾਂ। ਸਭ ਤੋਂ ਪਹਿਲਾਂ ਸਿਲੈਕਸ਼ਨ ਲਿਸਟ ਆਉਂਦੀ ਹੈ, ਜਨਤਕ ਪਬਲਿਕ ਹੁੰਦੀ ਹੈ ਜੀ, ਉਹ ਘੱਟੋ ਘੱਟ ਦੋ ਜਾਂ ਤਿੰਨ ਦਿਨ ਪਬਲਿਕ ਡੋਮੇਨ 'ਚ ਰਹਿੰਦੀ ਹੈ। ਉਸ ਤੋਂ ਬਾਅਦ ਇਹ ਜਿਹੜੇ ਪ੍ਰੋਸੈਸ ਸ਼ੁਰੂ ਹੁੰਦਾ ਹੈ। ਸਰਕਾਰ ਨੇ ਪਹਿਲਾਂ ਕੈਂਡੀਡੇਟਸ ਨੂੰ ਜੁਆਇਨ ਕਰਵਾਉਣ ਤੋਂ ਬਾਅਦ ਅਗਲੇ ਦਿਨ ਜਦੋਂ ਸਟੇਸ਼ਨ ਚਲੇ ਗਏ ਆਪਣੇ ਜੁਆਇਨ ਕਰਨ, ਉਸ ਤੋਂ ਬਾਅਦ ਇਹ ਸਿਲੈਕਸ਼ਨ ਲਿਸਟ ਪਾਉਂਦੇ ਨੇ ਜੀ।
ਮਿਊਜ਼ਿਕ ਦੇ ਵਿੱਚ ਇਹ ਸ਼ਬਦ ਉੱਥੇ ਜਿਹੜੇ ਸਟੇਟਮੈਂਟ ਦੇ ਕੇ ਆਇਆ ਹਾਈ ਕੋਰਟ ਦੇ ਵਿੱਚ ਡਿਪਾਰਟਮੈਂਟ ਵੀ ਅਸੀਂ ਦੋ ਹਜ਼ਾਰ ਅਠਾਰਾਂ ਦੇ ਰੂਲਾਂ ਦੇ ਅਕੋਰਡਿੰਗ ਤੁਹਾਨੂੰ ਟੈਟ ਤੋਂ ਛੋਟ ਦੇ ਹੀ ਨਹੀਂ ਸਕਦੇ, ਤੇ ਫਿਰ ਇਹ ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਟੀਚਰਾਂ ਬਾਰੇ ਇਹ ਕਿਉਂ ਦਿੱਤੀ?
ਕੇਵਲ ਟੈਟ ਪਾਸ ਉਮੀਦਵਾਰ ਹੀ ਇਸ ਵਿੱਚ ਵਿਚਾਰੇ ਜਾਣਗੇ, ਬਾਕੀਆਂ ਨੂੰ ਨਹੀਂ ਵਿਚਾਰਿਆ ਜਾਵੇਗਾ। ਦੇਖੋ ਸਰਕਾਰ ਦੀ ਮਨਸ਼ਾ ਸਾਰੀ ਜ਼ਾਹਿਰ ਹੋ ਗਈ ਵੀ ਟੈਟ ਲਾਜ਼ਮੀ ਹੈ, ਲੇਕਿਨ ਇਹ ਜਿਹੜੇ ਸਾਡੀ ਕੇਸ ਵਿੱਚ ਇਹਨਾਂ ਨੇ ਕਿਹਾ ਸਾਡੇ ਕੋਲ ਬਾਈ ਮਿਸਟੇਕਨ ਟੈਟ ਪਿਆ ਗਿਆ, ਲੇਕਿਨ ਅਸੀਂ ਉੱਥੇ ਇਹ ਚੀਜ਼ ਸਾਬਤ ਕਰਤੀ ਵੀ ਬਾਈ ਮਿਸਟੇਕਨ ਨਹੀਂ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਸਰਕਾਰ, ਮਾਨ ਸਰਕਾਰ, ਉਹ ਸਰਕਾਰ ਆ ਜਿਹੜੀ ਰੁਜ਼ਗਾਰ ਦਾ ਰੌਲਾ ਪਾ ਕੇ, ਰੁਜ਼ਗਾਰ ਦਾ ਢੰਡੋਰਾ ਪਿੱਟ ਕੇ ਜਿਹੜੀ ਹੈਗੀ ਆ ਉਹ ਸੱਤਾ ਦੇ ਵਿੱਚ ਆਈ ਸੀ। ਪਰ ਜੇਕਰ ਹੁਣ ਦੇ ਦਿਨਾਂ ਦੀ ਗੱਲ ਕਰੀਏ, ਸਰਕਾਰ ਦੇ ਦੋ ਸਾਲ ਤੋਂ ਉੱਪਰ ਦਾ ਸਮਾਂ ਪੂਰਾ ਹੋ ਗਿਆ, ਹੁਣ ਵੀ ਰੁਜ਼ਗਾਰ ਦੇ ਲਈ ਬੇਰੁਜ਼ਗਾਰ ਜਿਹੜੇ ਨੇ ਉਹ ਫਿਰ ਰਹੇ ਨੇ, ਸਰਕਾਰ ਦੇ ਪਿੱਛੇ ਫਿਰ ਰਹੇ ਨੇ, ਅਫਸਰਾਂ ਦੇ ਪਿੱਛੇ ਫਿਰ ਰਹੇ ਨੇ ਤੇ ਧੱਕੇ ਜਿਹੜੇ ਆ ਕੋਰਟ ਕਚਹਿਰੀਆਂ ਦੇ ਇਹਨਾਂ ਨੂੰ ਉਹ ਖਾਣੇ ਪੈ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਵੱਲੋਂ ਵੀ ਇੱਕ ਐਪੀਸੋਡ ਜਿਹੜਾ ਆ ਉਹ ਕੀਤਾ ਜਾਂਦਾ ਹੈ ਕਿ ਭਾਈ ਟੈਂਕੀ ਟਾਵਰ ਹਾਲੇ ਵੀ ਜਿਹੜੇ ਵਿਹਲੇ ਨਹੀਂ ਆ, ਜਿਸ ਦੇ ਵਿੱਚ ਮੈਂਸ਼ਨ ਮੁੱਖ ਤੌਰ ਤੇ ਡੀਪੀ ਇੱਕ ਸੌ ਅਠਾਹਠ ਜਿਹੜੇ ਆ ਉਹ ਕੀਤੇ ਗਏ ਸੀ ਕਿ ਭਾਈ ਧੂਰੀ ਦੀ ਟੈਂਕੀ ਦੇ ਉੱਪਰ ਉਹ ਬੈਠੇ ਆ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਜਿਹੜੇ ਆ ਉਹ ਮਿਲੇ ਹੋਏ ਆ। ਇਹ ਐਪੀਸੋਡ ਕਰਨ ਤੋਂ ਬਾਅਦ ਮੇਰੇ ਨਾਲ ਕੁਝ ਵੀਰ ਜਿਹੜੇ ਨੇ ਉਹ ਰਾਬਤਾ ਕਰਦੇ ਨੇ। ਉਹ ਕਹਿੰਦੇ ਨੇ ਕਿ ਵੀਰ ਤੁਸੀਂ ਇੱਕ ਪੱਖ ਦਿਖਾ ਰਹੇ ਹੋ, ਦੂਸਰਾ ਪੱਖ ਜਿਹੜਾ ਆ ਉਹ ਕੁਝ ਹੋਰ ਆ, ਉਹ ਪੱਖ ਜਿਹੜਾ ਆ ਉਹ ਕੁਝ ਵੱਖਰਾ ਆ। ਹਾਲਾਂਕਿ ਹੈ ਇਹ ਵੀ ਬੇਰੁਜ਼ਗਾਰ ਨੇ। ਇਕਤਾਲੀ ਕਾਰਡ ਦੀ ਜਿਹੜੀ ਭਰਤੀ ਕੱਢੀ ਜਾਂਦੀ ਆ ਚਰਨਜੀਤ ਚੰਨੀ ਹੋਰਾਂ ਦੀ ਸਰਕਾਰ ਦੇ ਵੱਲੋਂ, ਨੋਟੀਫਿਕੇਸ਼ਨ ਜਿਹੜਾ ਜਾਰੀ ਹੁੰਦਾ ਉਹਨੂੰ ਉਸ ਦੇ ਵਿੱਚ ਇਹ ਵੀ ਆਉਂਦੇ ਨੇ। ਤਾਂ ਦੂਸਰਾ ਪੱਖ ਕੀ ਆ, ਉਹ ਦੂਸਰਾ ਪੱਖ ਡਿਟੇਲ ਦੇ ਵਿੱਚ ਸਮਝਣ ਦੀ, ਡਿਟੇਲ ਦੇ ਵਿੱਚ ਜਾਣਨ ਦੀ ਜਿਹੜੀ ਹੈਗੀ ਆ ਉਹ ਇਹਨਾਂ ਤੋਂ ਕੋਸ਼ਿਸ਼ ਜਿਹੜੀ ਆ ਕਰਾਂਗੇ। ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਸਰਦੂਲ ਸਿੰਘ ਜੀ, ਬੇਰੁਜ਼ਗਾਰ ਇੱਕ ਸੌ ਅਠਾਹਠ ਟੈਟ ਪਾਸ ਕੈਂਡੀਡੇਟ।
ਜੀ। ਹੂੰ
ਅਸੀਂ ਧੰਨਵਾਦ ਕਰਦੇ ਹਾਂ ਬਾਈ ਤੁਹਾਡਾ jass grewal ਜੀ ਔਰ rmb television ਦੇ ਜਿਹੜੇ ਸਾਰੇ ਫਾਲੋਅਰਸ ਹੈ, ਸਰੋਤੇ ਹੈ। ਔਰ ਅਸੀਂ ਆਪਣਾ ਇਹ ਪੱਖ ਹੈ ਜਿਹੜਾ ਉਹ ਰੱਖਣ ਜਾ ਰਹੇ ਹਾਂ ਵੀ ਇਹਦਾ ਭਰਤੀ ਦਾ ਜਿਹੜਾ ਅਸਲ ਪੱਖ ਕੀ ਹੈ।
ਇਹ ਭਰਤੀ ਹੈ ਜਿਹੜੀ ਮਾਸਟਰ ਕੇਡਰ ਇਕਤਾਲੀ ਇਕਾਹਠ ਦਾ ਹੀ ਹਿੱਸਾ ਸੀ ਔਰ ਇਹ ਭਰਤੀ ਜਿਹੜੀ ਚੰਨੀ ਸਰਕਾਰ ਵੇਲੇ ਦੋ ਹਜ਼ਾਰ ਅਠਾਰਾਂ ਦੇ ਸੋਧੇ ਹੋਏ ਸਰਵਿਸ ਰੂਲਾਂ ਅਨੁਸਾਰ ਫਿਜ਼ੀਕਲ ਐਜੂਕੇਸ਼ਨ ਵੀ ਔਰ ਮਿਊਜ਼ਿਕ ਜਿਹੜਾ ਸਬਜੈਕਟ ਹੈ ਉਹ ਵੀ ਇਹਦੇ ਵਿੱਚ ਹੈ, ਜਿਹੜਾ ਟੈਟ ਦੇ ਜਿਹੜੀ ਬੇਸ ਤੇ ਇਹ ਭਰਤੀ ਹੈ ਜਿਹੜੀ ਉਹ ਪਹਿਲੀ ਵਾਰ ਹੈ ਜਿਹੜੀ ਹੋ ਰਹੀ ਸੀ। ਔਰ ਇਹਦੇ ਸੰਬੰਧ ਦੇ ਵਿੱਚ ਜਿਹੜੀ ਅਸੀਂ ਇਹ ਕਲੈਰੀਫਿਕੇਸ਼ਨ ਹੈ ਜਿਹੜੀ ਉਹ ਪਬਲਿਕ ਦੇ ਵਿੱਚ ਅਸੀਂ ਦੇਣਾ ਚਾਹੁੰਦੇ ਹਾਂ। ਸੋ ਜਿਹੜਾ ਭਰਤੀ ਦਾ ਜਿਹੜਾ ਪ੍ਰੋਸੈਸ ਹੈ ਉਹ ਨੋਟੀਫਿਕੇਸ਼ਨ ਨਾਲ ਚੱਲਿਆ ਔਰ ਨੋਟੀਫਿਕੇਸ਼ਨ ਦੇ ਵਿੱਚ ਜਿਹੜਾ ਟੈਟ ਹੈ ਉਹਦੀ ਸ਼ਰਤ ਹੈ ਜਿਹੜੀ ਇਹ ਲਾਜ਼ਮੀ ਤੌਰ ਤੇ ਦੋ ਹਜ਼ਾਰ ਅਠਾਰਾਂ ਦੇ ਨਿਯਮਾਂ ਦੇ ਅਕੋਰਡਿੰਗ ਪਹਿਲਾਂ ਤੋਂ ਹੀ ਰੱਖੀ ਗਈ ਹੈ, ਨਾ ਕਿ ਬਾਅਦ ਦੇ ਵਿੱਚ।
ਜਦੋਂ ਨੋਟੀਫਿਕੇਸ਼ਨ ਆਉਂਦਾ
ਜਦੋਂ ਨੋਟੀਫਿਕੇਸ਼ਨ ਆਉਂਦਾ ਔਰ ਉਹ ਜਦੋਂ ਫਾਰਮ ਅਪਲਾਈ ਕਰਦੇ ਹੋ ਉਦੋਂ ਵੀ ਲਿਖਿਆ ਹੁੰਦਾ ਵੀ ਕੀ ਤੁਸੀਂ ਟੈਟ ਪਾਸ ਹੋ, ਠੀਕ ਹੈ, ਉਹ ਵੀ ਇਹਦੇ ਵਿੱਚ ਕਾਲਮ ਜਿਹੜਾ ਹੈ। ਉਸ ਤੋਂ ਬਾਅਦ
ਵੀ ਜੇ ਟੈਟ ਪਾਸ ਨੇ ਉਹੀ ਅਪਲਾਈ ਕਰਨ,
ਜੋ ਟੈਟ ਪਾਸ ਹੈ ਉਹੀ ਅਪਲਾਈ ਕਰਨ। ਉਸ ਤੋਂ ਬਾਅਦ ਜਿਹੜਾ ਪ੍ਰੋਸੈਸ ਅੱਗੇ ਚੱਲਦਾ ਹੈ, ਪੇਪਰ ਹੁੰਦਾ ਹੈ, ਮੈਰਿਟ ਬਣਦੀ ਹੈ ਤੇ ਸਕਰੂਟਨੀ ਹੈ ਜਿਹੜੀ ਉਹ ਕਰਵਾਈ ਜਾਂਦੀ ਹੈ ਵੱਖ-ਵੱਖ ਜਿਹੜੇ ਕੈਂਡੀਡੇਟਾਂ ਦੁਆਰਾ। ਸੋ ਪਹਿਲਾਂ ਸਕਰੂਟਨੀ ਹੋਈ ਹੈ, ਉਹਦੇ ਵਿੱਚ ਜੋ ਟੈਟ ਦਾ ਲਾਜ਼ਮੀ ਤੌਰ ਤੇ ਜਿਹੜੀ ਸ਼ਰਤ ਰੱਖੀ ਸੀ ਉਹ ਨਾ ਦੇ ਸਕਣ ਵਾਲੇ ਕੈਂਡੀਡੇਟ ਹੋਣ ਕਰਕੇ ਦੁਬਾਰਾ ਜਿਹੜੀ ਕਾਲ ਹੈ ਉਹ ਜਿਹੜਾ ਡਿਪਾਰਟਮੈਂਟ ਨੇ ਦਿੱਤੀ ਹੈ, ਉਹਦੇ ਵਿੱਚ ਵੀ ਤੁਸੀਂ ਤੁਹਾਨੂੰ ਦਿਖਾ ਦਿੰਦੇ ਵੀ ਵੱਡੇ ਅੱਖਰਾਂ ਦੇ ਵਿੱਚ ਇਹ ਲਿਖਿਆ ਹੈ, ਕੇਵਲ ਉਹ ਉਮੀਦਵਾਰ ਹੀ ਕਾਉਂਸਲਿੰਗ ਲਈ ਰਿਪੋਰਟ ਕਰਨ ਜਿਨ੍ਹਾਂ ਨੇ ਵਿਗਿਆਪਨ ਵਿੱਚ ਦਰਜ ਪੀ ਐਸ ਟੈਟ ਟੂ ਲਾਜ਼ਮੀ ਤੌਰ ਤੇ ਪਾਸ ਕੀਤਾ ਹੋਵੇ। ਹਾਂਜੀ, ਦੇਖੋ ਇਹ ਦੋ ਤਰ੍ਹਾਂ ਦਾ ਟੈਟ ਹੈ, ਇੱਕ ਪਹਿਲਾ ਪ੍ਰਾਇਮਰੀ ਟੀਚਰ ਲਈ ਪੇਪਰ ਵਨ ਤੇ ਦੂਸਰਾ ਹੈ ਪੇਪਰ ਟੂ। ਸਾਇੰਸ ਔਰ ਮੈਥ ਲਈ ਅਲੱਗ ਤੋਂ ਹੁੰਦਾ ਹੈ ਤੇ ਜਿਹੜਾ ਬਾਕੀ ਸਬਜੈਕਟ ਰਹਿ ਜਾਂਦੇ ਆ ਜਿਵੇਂ ਕਿ ਇੰਗਲਿਸ਼ ਹੈ, ਹਿੰਦੀ ਹੈ ਜਾਂ ਹੋਰ, ਇਹਨਾਂ ਲਈ ਪੇਪਰ ਹੈ ਜਿਹੜਾ ਟੂ ਹੈ ਜਿਹੜਾ ਸੋਸ਼ਲ ਸਾਇੰਸ ਵਾਲਾ ਜਿਹੜਾ ਉਹ ਰੱਖਿਆ ਗਿਆ ਹੈ। ਇਸੇ ਬੇਸ ਤੇ ਜਿਵੇਂ ਕਿ ਦੂਸਰਾ ਸਬਜੈਕਟ ਹੈ ਜਿਵੇਂ ਕਿ ਮਿਊਜ਼ਿਕ ਹੈ ਉਹਦੀ ਭਰਤੀ ਕੀਤੀ ਗਈ ਹੈ ਤੇ ਜਾਂ ਬਾਕੀ ਜਿਹੜਾ ਪ੍ਰਮੋਸ਼ਨ ਹੈ ਉਹ ਕੀਤੀਆਂ ਗਈਆਂ। ਤੇ ਇਸ ਨੂੰ ਜਾਣੀ ਕਿ ਇਸ ਭਰਤੀ ਦਾ ਦੋ ਹਜ਼ਾਰ ਅਠਾਰਾਂ ਦੇ ਜਿਹੜਾ ਸੋਧ ਹੋਏ ਸੋਧੇ ਹੋਏ ਰੂਲ ਹੈ ਉਹਨੂੰ ਇਹਦਾ ਆਧਾਰ ਬਣਾਇਆ ਗਿਆ ਇਸ ਭਰਤੀ ਦਾ। ਸੋ ਇਸੇ ਕਰਕੇ ਜਿਹੜਾ ਸਰਕਾਰ ਹੈ ਜਿਹੜੀ ਉਹ ਭਰਤੀ ਹੈ ਜਿਹੜੀ ਇਹ ਚਲਾ ਰਹੀ ਸੀ। ਪਰ ਇਹਦੇ ਵਿੱਚ ਦੇਖੋ, ਪਹਿਲਾਂ ਇਹਦੇ ਵਿੱਚ ਜਦੋਂ ਭਰਤੀ ਸਟਾਰਟ ਹੋਈ ਹੈ ਪੂਰੀ ਦੀ ਪੂਰੀ ਇਕਤਾਲੀ ਘਾਟ, ਉਦੋਂ ਇਹਦੇ ਜਿਹੜੇ ਜਿਹੜੀ ਯੋਗਤਾ ਹੈ ਉਹ ਐਨ ਸੀ ਟੀ ਦੇ ਰੂਲਾਂ ਅਨੁਸਾਰ ਪਚਵੰਜਾ ਪਰਸੈਂਟ ਰੱਖੀ ਸੀ, ਪਰ ਸਰਕਾਰ ਨੇ ਤਿੰਨ ਸੌ ਨੌਂ ਦੇ ਜਿਹੜਾ ਜਿਹੜਾ ਉਹਦਾ ਆਰਟੀਕਲ ਹੈ ਉਹਦੇ ਤਹਿਤ ਇਹਦੇ ਵਿੱਚ ਕੁਝ ਚੇਂਜ ਕੀਤਾ। ਉਹ ਚੇਂਜ ਕੀ ਕੀਤਾ, ਜਿਹੜੇ ਸ਼ਰਤ ਪਚਵੰਜਾ ਪਰਸੈਂਟ ਵਾਲੀ ਸੀ ਉਹਨੂੰ ਘੱਟ ਕਰਕੇ ਪੰਤਾਲੀ ਪਰਸੈਂਟ ਕੀਤੀ ਗਈ ਫਿਜ਼ੀਕਲ ਐਜੂਕੇਸ਼ਨ। ਹੁਣ ਦੇਖੋ ਵੀ ਸੋਧ ਕੀਤੀ ਹੈ, ਪਹਿਲਾਂ ਸੋਧ ਹੋ ਚੁੱਕੀ ਹੈ, ਇਹਦੇ ਬਾਰੇ ਜੋ ਜ਼ਰੂਰੀ ਚੀਜ਼ ਸੀ ਉਹ ਸੋਧ ਕਰਤੀ ਹੈ। ਇਹਦਾ ਮਤਲਬ ਹੁਣ ਬਾਕੀ ਸੋਧ ਕਰਨ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਨਾ ਰਹੀ। ਪੰਤਾਲੀ ਪਰਸੈਂਟ ਵਾਲੀ ਜਿਹੜੀ ਸੋਧ ਆ ਉਹ ਇਹਦੇ ਵਿੱਚ ਦੇ ਦਿੱਤੀ ਗਈ। ਚਲੋ ਉਸ ਤੋਂ ਬਾਅਦ ਕੀ ਹੈ, ਫਾਰਮ ਆ ਜਿਹੜੇ ਨਹੀਂ ਨਹੀਂ, ਇਹ ਤਾਂ ਸਟਾਰਟਿੰਗ 'ਚ ਸੋਧ ਕਰਕੇ ਨੋਟੀਫਿਕੇਸ਼ਨ ਆਇਆ ਹੈ, ਸੋਧ ਕਰਕੇ ਨੋਟੀਫਿਕੇਸ਼ਨ ਆਇਆ।
ਇਹ ਸੋਧ ਬਾਅਦ ਇਹ ਸੋਧ ਬਾਅਦ ਦੇ ਵਿੱਚ ਕੀਤੀ ਗਈ ਆ? ਸਟਾਰਟ ਠੀਕ ਹੈ, ਸੋਧ ਕਰਕੇ, ਠੀਕ ਹੈ। ਹਾਂ,
ਉਹਦੇ ਵਿੱਚ ਟੈਟ ਦੀ ਸ਼ਰਤ ਹੈ ਜਿਹੜੀ ਉਹ ਜ਼ਰੂਰੀ ਤੌਰ ਤੇ ਰੱਖੀ ਗਈ ਹੈ, ਪੰਤਾਲੀ ਪਰਸੈਂਟ ਕਰਤੀ ਫਿਜ਼ੀਕਲ ਵਾਸਤੇ ਸ਼ਰਤ ਤੇ ਬੀਏ ਦੀ ਗ੍ਰੈਜੂਏਸ਼ਨ ਦੀ ਪੰਤਾਲੀ ਪਰਸੈਂਟ ਕਰਕੇ, ਪਰ ਟੈਟ ਹੈ ਜਿਹੜਾ ਉਹ ਉਦੋਂ ਵੀ ਰੱਖਿਆ, ਲਾਜ਼ਮੀ ਤੌਰ ਤੇ ਰੱਖਿਆ।
ਪੰਤਾਲੀ ਪਰਸੈਂਟ ਕਰਤੀ ਹੋਈ ਫਿਜ਼ੀਕਲ। ਹਾਂ, ਹੂੰ ਹੂੰ ਲਾਜ਼ਮੀ। ਹੂੰ
ਉਸ ਤੋਂ ਬਾਅਦ ਹੈ ਜੀ ਜਿਵੇਂ ਕਿ ਹੁਣ ਟੈਟ ਦੀ ਯੋਗਤਾ ਇਹ ਰੱਖੀ ਹੈ, ਉਸ ਤੋਂ ਬਾਅਦ ਜਿਹੜੇ ਟੈਟ ਵਾਲੇ ਕੈਂਡੀਡੇਟ ਆ ਉਹ ਸਕਰੂਟਨੀ ਕਰਵਾ ਕੇ ਗਏ ਹੈ ਤੇ ਉਸ ਤੋਂ ਬਾਅਦ ਅਸੀਂ ਗੇੜੇ ਮਾਰਦੇ ਰਹੇ ਡਿਪਾਰਟਮੈਂਟ ਡਿਪਾਰਟਮੈਂਟ ਦੇ ਵਿੱਚ ਵੀ ਭਰਤੀ ਹੈ ਜਿਹੜੀ ਸਾਡੀ ਅੱਗੇ ਚਲਾਓ, ਬਾਕੀ ਜਿਹੜੇ ਸਬਜੈਕਟਾਂ ਦੇ ਕੈਂਡੀਡੇਟ ਆ ਉਹ ਜੁਆਇਨ ਕਰ ਗਏ ਹੈ।
ਹੂੰ ਹੂੰ ਮੈਰਿਟ ਦੇ ਵਿੱਚ ਤੁਸੀਂ ਆਉਂਦੇ ਸੀ?
ਹੈ ਜੀ, ਇੱਕ ਵਾਰ ਸਕਰੂਟਨੀ ਹੋਈ ਹੈ ਨਾ ਜੀ, ਮੈਰਿਟ ਲਿਸਟ ਜਾਰੀ ਕਰਕੇ ਉਹ ਅਗਲਾ ਪ੍ਰੋਸੈਸ ਤਾਂ ਚਲਾਉਣਾ ਸੀ ਨਾ, ਇੱਕ ਵਾਰ ਸਕਰੂਟਨੀ ਤੱਕ ਹੀ ਸਾਡਾ ਜਿਹੜਾ ਪ੍ਰੋਸੈਸ ਆ ਉਹ
ਮੈਰਿਟ ਦੇ ਵਿੱਚ ਠੀਕ ਹੈ। ਹੂੰ ਹੂੰ
ਉਹ ਸਰ, ਮੈਂ ਇੱਕ ਗੱਲ
ਰੋਕ ਦਿੱਤਾ ਗਿਆ।
ਹੂੰ
ਟਾਈਮ ਲੈਣਾ ਚਾਹੁੰਦਾ। ਸਕਰੂਟਨੀ ਦਾ ਮਤਲਬ ਇਹੀ ਹੁੰਦਾ ਹੈ ਵੀ ਜਿਹੜੇ ਉਮੀਦਵਾਰ ਯੋਗ ਹਨ ਉਹਨਾਂ ਦੀ ਲਿਸਟ ਆ ਜਾਊਗੀ।
ਹੂੰ ਹੂੰ
ਲੇਕਿਨ ਜਿਵੇਂ ਕਿ ਵਿਗਿਆਪਨ ਦੀ ਸ਼ਰਤ ਸੀਗੀ ਪੀਐਸ ਟੈਟ ਟੂ ਲਾਜ਼ਮੀ ਤੌਰ ਤੇ ਪਾਸ ਹੋਵੇ, ਜਿਹੜੇ ਉਮੀਦਵਾਰ ਪੀਐਸ ਟੈਟ ਟੂ ਲਾਜ਼ਮੀ ਤੌਰ ਤੇ ਪਾਸ ਸੀਗੇ ਉਹਨਾਂ ਦੀ ਹੀ ਲਿਸਟ ਗਾਂਹ ਆਣੀ ਸੀਗੀ।
ਹੂੰ
ਜਦ ਕਿ ਅਸੀਂ ਜਿਹੜੇ ਸਾਡੇ ਦੂਸਰੇ ਸਾਥੀ ਭਰਾ ਨੇ ਜਿਹੜੇ ਪੀਐਸ ਟੈਟ ਟੂ ਨਹੀਂ ਪਾਸ ਸੀਗੇ, ਉਹਨਾਂ ਦੁਆਰਾ ਜੋ ਵੀ ਡਿਪਾਰਟਮੈਂਟ ਤੇ ਪ੍ਰੈਸ਼ਰ ਬਣਾਇਆ ਗਿਆ ਜਾਂ ਸਰਕਾਰ ਤੇ ਪ੍ਰੈਸ਼ਰ ਬਣਾਇਆ ਗਿਆ, ਸਾਨੂੰ ਨਹੀਂ ਇਸ ਵਿੱਚ ਪਤਾ, ਤੇ ਉਹਨਾਂ ਨੇ ਜਿਹੜੀ ਇਹ ਸ਼ਰਤ ਨੂੰ ਹੈ ਸਰਕਾਰ ਨੂੰ ਮਜਬੂਰ ਕਰਤਾ ਵੀ ਇਹ ਜਿਹੜੀ ਸ਼ਰਤ ਹੈ ਖਤਮ ਕਰ ਦਿੱਤੀ ਜਾਵੇ। ਇਹ ਤੁਹਾਨੂੰ ਹੀ ਦੱਸਣਾ ਚਾਹੁੰਦੇ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਟੈਟ ਹੈ ਇਹ ਦੋ ਤਰ੍ਹਾਂ ਦਾ ਸੀਗਾ, ਇੱਕ ਮੈਥਮੈਟਿਕਸ ਤੇ ਇੱਕ ਸੋਸ਼ਲ ਸਾਇੰਸ।
ਹੂੰ ਹੂੰ ਹੂੰ
ਜਿਹੜੇ ਦੂਸਰੇ ਸਾਡੇ ਸਾਥੀ ਕਹਿ ਰਹੇ ਨੇ ਵੀ ਫਿਜ਼ੀਕਲ ਦਾ ਟੈਟ ਹੁੰਦਾ ਹੀ ਨਹੀਂ, ਇਹ ਅਸੀਂ ਕਹਿੰਦੇ ਹਾਂ ਫਿਜ਼ੀਕਲ ਦਾ ਟੈਟ ਹੁੰਦਾ ਹੀ ਨਹੀਂ, ਲੇਕਿਨ ਜਿਹੜੀ ਐਨਸੀਟੀ ਹੈ ਉਹ ਕਹਿੰਦੀ ਹੁੰਦਾ ਹੀ ਨਹੀਂ, ਟੈਟ ਹੁੰਦੇ ਦੋ ਤਰ੍ਹਾਂ ਦੇ ਨੇ, ਮੈਥਮੈਟਿਕਸ ਤੇ ਸੋਸ਼ਲ ਸਾਇੰਸ।
ਹੂੰ
ਜਿਹੜੇ ਮੈਥਮੈਟਿਕਸ ਹੈ ਉਹਦੇ ਵਿੱਚ ਮੈਥ ਸਾਇੰਸ ਜਿਹੜਾ ਸਬਜੈਕਟ ਕਲੀਅਰ ਹੋ ਜਾਂਦਾ, ਜਿਹੜੇ ਬਚਦੇ ਵਿਸ਼ਾ Hindi, Punjabi, S S T, home science, Urdu, Sanskrit, physical education, music, ਇਹ ਐਸਐਸਟੀ ਹੀ ਨਾਲ ਜਾਂ ਮੈਥਮੈਟਿਕਸ ਦੋਵਾਂ ਨਾਲ ਕਿਸੇ ਨਾਲ ਵੀ ਅਪਲਾਈ ਕਰ ਸਕਦੇ ਹਨ। ਜਦ ਕਿ ਸਰਕਾਰ ਕੀ ਕਰਦੀ ਹੈ ਜੀ, ਅਸੀਂ ਕੋਰਟ ਮਾਨਯੋਗ ਸਾਨੂੰ ਜਦੋਂ ਸ਼ੰਕਾ ਹੋਈ ਵੀ ਇਹ ਕੁਝ ਛੇੜਖਾਨੀ ਕਰ ਸਕਦੇ ਹਨ, ਵੀ ਸਰਕਾਰ ਡਿਪਾਰਟਮੈਂਟ ਕੋਈ ਛੇੜਖਾਨੀ ਕਰ ਸਕਦੀ ਹੈ, ਅਸੀਂ ਤੇਈ ਅਗਸਤ ਨੂੰ ਜਿਹੜਾ ਕਿ ਮਾਨਯੋਗ ਦਾ ਦਰਵਾਜ਼ਾ ਖਟਖਟਾਉਂਦੇ ਹਾਂ, ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਂਦੇ ਜੀ।
ਹੂੰ ਹਾਈ ਕੋਰਟ ਦਾ।
ਸਾਨੂੰ ਜੱਜ ਸਾਹਿਬ ਵੱਲੋਂ ਇਹ ਕਿਹਾ ਜਾਂਦਾ ਹੈ ਵੀ ਤੁਸੀਂ ਪ੍ਰੀ ਮੈਚੁਰ ਕਿਉਂ ਇੱਥੇ ਆ ਗਏ ਹੋ, ਵੀ ਹੱਲੇ ਕਿਹੜਾ ਕੋਈ ਤੁਹਾਡਾ ਜਿਹੜਾ ਪ੍ਰੋਸੈਸ ਸ਼ੁਰੂ ਹੋਇਆ।
ਹੂੰ
ਅਸੀਂ ਜਿਹੜੇ ਸਾਡੇ ਵਕੀਲ ਸਾਹਿਬ ਨੇ ਉਹ ਕਹਿੰਦੇ ਨੇ ਵੀ ਅਸੀਂ ਤਾਂ ਹੀ ਹਾਈ ਕੋਰਟ ਦੇ ਵਿੱਚ ਆਏ ਹਾਂ, ਜਿਹੜੇ ਬਾਕੀ ਸਬਜੈਕਟ ਨੇ ਉਹਨਾਂ ਦਾ ਸਾਰਾ ਪ੍ਰੋਸੈਸ ਪੂਰਾ ਹੋ ਚੁੱਕਿਆ, ਜਿਹੜਾ ਸਾਡਾ ਪ੍ਰੋਸੈਸ ਹੈ ਫਿਜ਼ੀਕਲ ਦਾ ਇਹ ਪੂਰਾ ਨਹੀਂ ਕਰ ਰਹੇ। ਸਾਨੂੰ ਸ਼ੱਕ ਹੈ ਵੀ ਕਿਤੇ ਨਾ ਕਿਤੇ ਇਹ ਚੋਰ ਮੋਰੀ ਨਾਲ ਕੁਛ ਨਾ ਕੁਛ ਇਹਦੇ 'ਚ ਗੜਬੜ ਕਰਨਗੇ।
ਹੂੰ
ਤੇ ਉਹੀ ਗੱਲ ਮਾਣਯੋਗ ਹਾਈ ਕੋਰਟ ਨੇ ਅੱਗੇ ਤਰੀਕ ਦੇਤੀ, ਅਠਾਰਾਂ ਸਤੰਬਰ ਤਰੀਕ ਪਾਤੀ ਵੀ ਤੁਸੀਂ ਡਿਪਾਰਟਮੈਂਟ ਨੂੰ ਕਿਹਾ ਤਾਂ ਆਪਦਾ ਐਫੀਡੇਵਿਟ ਲਿਆ ਕੇ ਦਿਓ ਵੀ ਤੁਸੀਂ ਕੀ ਕਰ ਰਹੇ ਹੋ ਉਹਦੇ 'ਚ।
ਹੂੰ
ਹੁੰਦਾ ਕੀ ਹੈ ਜੀ, ਤੇਈ ਅਗਸਤ ਨੂੰ ਅਸੀਂ ਕੋਰਟ ਜਾਂਦੇ ਹਾਂ, ਇਹ ਕੀ ਕਰਦਾ ਡਿਪਾਰਟਮੈਂਟ ਛੱਬੀ ਅਗਸਤ ਨੂੰ ਇੱਕ ਕੋਰੀਅੰਡਮ ਦਿੰਦੇ ਨੇ, ਜਿਹਦੇ ਵਿੱਚ ਲਿਖਿਆ ਜਾਂਦਾ ਹੈ, ਕੋਰੀਅੰਡਮ ਸ਼ੋਧ ਪੱਤਰ ਆਪਾਂ ਕਹਾਂਗੇ, ਜਿਸ ਵਿੱਚ ਲਿਖਿਆ ਜਾਂਦਾ ਹੈ ਵੀ ਜਿਹੜੀ ਇਕਤਾਲੀ ਇਕਾਹਠ ਦੇ ਵਿੱਚ ਇੱਕ ਸੌ ਅਠਾਹਠ ਡੀਪੀਈ ਦੀ ਭਰਤੀ ਸੀ, ਉਸ ਟਾਈਮ ਵਿਗਿਆਪਨ ਵਿੱਚ ਇੱਕ ਸ਼ਰਤ ਸੀ ਪੀਐਸ ਟੈਟ ਟੂ ਲਾਜ਼ਮੀ ਤੌਰ ਤੇ ਪਾਸ ਹੋਵੇ, ਲੇਕਿਨ ਹੁਣ ਉਹ ਸ਼ਰਤ ਨੂੰ ਹਟਾ ਦਿੱਤਾ ਜਾ ਰਿਹਾ ਹੈ।
ਹੂੰ
ਪੀਐਸ ਟੈਟ ਟੂ ਲਾਜ਼ਮੀ ਤੌਰ ਤੇ ਪਾਸ ਨਹੀਂ ਹੈ। ਇਹ ਕੀ ਕਰਦੇ ਨੇ, ਸ਼ਾਮ ਨੂੰ ਵੀਰਵਾਰ ਨੂੰ ਇਹ ਸ਼ੋਧ ਪੱਤਰ ਜਾਰੀ ਕਰਦੇ ਨੇ ਤੇ ਸਵੇਰ ਕੈਂਡੀਡੇਟਸ ਨੂੰ ਕਾਲ ਕਰਦੇ ਨੇ ਵੀ ਸਵੇਰ ਤੁਹਾਡੀ ਸਟੇਸ਼ਨ ਅਲੋਟਮੈਂਟ ਹੈ।
ਹੂੰ
ਤੇ ਕੁਝ ਕੈਂਡੀਡੇਟ ਜੋ ਕਿ ਟੈਟ ਪਾਸ ਨਹੀਂ ਸੀ, ਮਤਲਬ ਕਿ ਉਹਦੇ 'ਚ ਇਹੀ ਕਹਿ ਦਿੱਤਾ ਗਿਆ ਵੀ ਟੈਟ ਦੀ ਲੋੜ ਨਹੀਂ ਹੈ, ਫਿਰ ਤਾਂ ਜੋ ਕੈਂਡੀਡੇਟ ਹੋ ਉੱਪਰ ਆਣਗੇ ਉਹ ਸਭ ਨੂੰ ਬੁਲਾਇਆ ਜਾਏਗਾ।
ਬਿਲਕੁਲ।
ਤੇ ਇਹਨਾਂ ਨੇ ਉਹ ਕੈਂਡੀਡੇਟ ਨੂੰ ਸਟੇਸ਼ਨ ਅਲੋਟਮੈਂਟ ਕਰਵਾਤੀ। ਨੈਕਸਟ ਡੇ ਇਹਨਾਂ ਨੇ ਉਹਨਾਂ ਨੂੰ ਸਟੇਸ਼ਨ ਜੁਆਇਨ ਕਰਵਾਉਣੇ ਸੀ।
ਹੂੰ
ਤੇ ਆਪਾਂ ਦੇਖਦੇ ਹਾਂ ਵੀ ਸਭ ਤੋਂ ਪਹਿਲਾਂ ਜਿਹੜਾ ਰੂਲ ਕੀ ਕਹਿੰਦਾ ਹੈ, ਸਭ ਤੋਂ ਪਹਿਲਾਂ ਸਿਲੈਕਸ਼ਨ ਲਿਸਟ ਆਉਂਦੀ ਹੈ, ਜਨਤਕ ਪਬਲਿਕ ਹੁੰਦੀ ਹੈ ਜੀ।
ਹੂੰ
ਉਹ ਘੱਟੋ ਘੱਟ ਦੋ ਜਾਂ ਤਿੰਨ ਦਿਨ ਜਾਂ ਚੌਵੀ ਤੋਂ ਲੈ ਕੇ ਅਠਤਾਲੀ ਘੰਟੇ ਜਿਹੜੀ ਹੈ ਉਹ ਪਬਲਿਕ ਡੋਮੇਨ 'ਚ ਰਹਿੰਦੀ ਹੈ। ਉਸ ਤੋਂ ਬਾਅਦ ਇਹ ਜਿਹੜੇ ਪ੍ਰੋਸੈਸ ਸ਼ੁਰੂ ਹੁੰਦਾ ਹੈ। ਇਹਨਾਂ ਨੇ ਕੀ ਕੀਤਾ, ਪੁੱਠਾ ਕੀਤਾ ਸਰਕਾਰ ਨੇ। ਸਰਕਾਰ ਨੇ ਪਹਿਲਾਂ ਕੈਂਡੀਡੇਟਸ ਨੂੰ ਜੁਆਇਨ ਕਰਵਾਉਣ ਤੋਂ ਬਾਅਦ ਅਗਲੇ ਦਿਨ ਜਦੋਂ ਸਟੇਸ਼ਨ ਚਲੇ ਗਏ ਆਪਣੇ ਜੁਆਇਨ ਕਰਨ, ਉਸ ਤੋਂ ਬਾਅਦ ਇਹ ਸਿਲੈਕਸ਼ਨ ਲਿਸਟ ਪਾਉਂਦੇ ਨੇ ਜੀ। ਦੇਖੋ ਜੀ, ਅਸੀਂ ਫਿਰ ਕੋਰਟ ਜਾਂਦੇ ਹਾਂ, ਸ਼ਨੀ ਸ਼ੁੱਕਰਵਾਰ ਕੋਰਟ ਜਾਂਦੇ ਹਾਂ, ਪਹੁੰਚਦੇ ਹਾਂ ਤੇ ਅਸੀਂ ਵਕੀਲ ਸਾਹਿਬ ਨਾਲ ਗੱਲ ਕਰਦੇ ਹਾਂ। ਵਕੀਲ ਸਾਹਿਬ ਕਹਿੰਦੇ ਵੀ ਇਹ ਸਰਕਾਰ ਨੇ ਤਾਂ ਥੋੜ੍ਹਾ ਧੱਕਾ ਕਰਤਾ ਤੁਹਾਡੇ ਨਾਲ, ਤੇ ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਕੋਰਟ 'ਚ ਆਪਾਂ ਜੱਜ ਸਾਹਿਬ ਦੇ ਅੱਗੇ ਪੇਸ਼ ਹੁੰਦੇ ਹਾਂ ਵੀ ਗਾਂਹ ਸ਼ਨੀ ਤੇ ਐਤਵਾਰ ਏ ਵੀ ਥੋੜ੍ਹਾ ਮੁਸ਼ਕਲ ਹੈ ਵੀ ਸੋਮਵਾਰ ਕੋਰਟ ਖੁੱਲੂਗੀ ਜਾ ਕੇ ਤੇ ਸੋਮਵਾਰ ਜਾ ਕੇ ਗੱਲ ਸੁਣੀ ਜਾਊਗੀ, ਉਨੀ ਦੇਰ 'ਚ ਤਾਂ ਬੰਦੇ ਜੁਆਇਨ ਕਰ ਜਾਣਗੇ। ਮੈਂ ਕਿਹਾ ਚਲੋ ਵਕੀਲ ਸਾਹਿਬ, ਆਪਾਂ ਆਪਦਾ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸਾਡਾ ਹੱਕ ਹੱਲ ਹੋ ਜੇ, ਅਸੀਂ ਉਹਨਾਂ ਤੋਂ ਜੋ ਕਰ ਗਏ ਜੋ ਉਹਨਾਂ ਦੀ ਕਿਸਮਤ ਹੋਊਗੀ। ਤੇ ਦੇਖੋ ਤੁਸੀਂ ਪਰਮਾਤਮਾ ਦੇ ਰੰਗ, ਉਹ ਪਰਮਾਤਮਾ ਵੀ ਦੇਖਦਾ।
ਹੂੰ
ਜਦੋਂ ਲੱਗਿਆ ਪਰਮਾਤਮਾ ਨੂੰ ਵੀ ਇਹ ਬੱਚਿਆਂ ਦਾ ਧੱਕਾ ਹੋਇਆ, ਪਰਮਾਤਮਾ ਨੇ ਕੀ ਕਰਦਾ ਜੀ, ਸ਼ਨੀਵਾਰ ਦਾ ਕੋਰਟ ਜਿਹੜਾ ਹੈ ਉਹ ਰਿਜ਼ਰਵ ਡੇ ਰੱਖ ਕੇ ਓਪਨ ਕਰ ਦਿੰਦੇ ਨੇ। ਉਸ ਦਿਨ ਪਿੱਛੋਂ ਹੁਕਮ ਆ ਜਾਂਦਾ ਵੀ ਸ਼ਨੀਵਾਰ ਕੋਰਟ ਓਪਨ ਕਰੋ ਜੀ।
ਹੂੰ
ਤੇ ਸਾਡੀ ਜਿਹੜੀ ਹੈ ਪ੍ਰਕਿਰਿਆ, ਸਵੇਰੇ ਅਸੀਂ ਅਰਜ਼ੀ ਲਗਾਉਂਦੇ ਹਾਂ, ਸਾਡੀ ਸੁਣਵਾਈ ਦਿੱਤੀ ਜਾਂਦੀ ਹੈ। ਜੱਜ ਸਾਹਿਬ ਜਦੋਂ ਪੜ੍ਹਦੇ ਨੇ ਵੀ ਇਹਨਾਂ ਨੇ ਇਹ ਕੰਮ ਕੀਤਾ, ਜੱਜ ਸਾਹਿਬ ਉੱਥੇ ਸਟੇ ਲਗਾ ਦਿੰਦੇ ਨੇ ਵੀ ਇਹ ਜਿਹੜੀ ਹੈ ਭਰਤੀ ਨੂੰ ਸਟੇ ਕਰ ਦਿੱਤਾ ਜਾਵੇ। ਜੇਕਰ ਕੋਈ ਕੈਂਡੀਡੇਟ ਜੁਆਇਨ ਕਰਦਾ ਤਾਂ ਇਸ ਦਾ ਜਿਹੜਾ ਹਰਜਾਨਾ ਉਹ ਸੈਕਟਰੀ ਸਾਹਿਬ ਨੂੰ ਭੁਗਤਣਾ ਪਊਗਾ। ਫਟਾਫਟ ਜਾ ਕੇ ਉਸ 'ਤੇ ਜੁਆਇਨਿੰਗ ਦੇ ਰੋਕ ਲਗਾ ਦਿੱਤੀ ਜਾਂਦੀ ਹੈ। ਤੇ ਉਸ ਦੇ ਬਾਵਜੂਦ ਫਿਰ ਜਿਹੜੀ ਸਾਡੀ ਹੈ ਭਰਤੀ ਪ੍ਰਕਿਰਿਆ ਉੱਥੇ ਰੋਕ ਦਿੱਤੀ ਜਾਂਦੀ ਹੈ। ਉਸ ਦੀ ਤਰੀਕ ਅੱਗੇ ਪੈਂਦੀ ਉੱਨੀ ਜਨਵਰੀ, ਉੱਨੀ ਜਨਵਰੀ ਦੋ ਹਜ਼ਾਰ ਚੌਵੀ।
ਹੂੰ ਹੂੰ
ਉਸ ਤੋਂ ਬਹਿਸ ਹੁੰਦੀ ਹੈ ਜੀ ਪੂਰੀ, ਬਹੁਤ ਵਧੀਆ ਬਹਿਸ ਹੁੰਦੀ ਜੀ। ਦੂਜੀ ਧਿਰ ਕੋਲ ਜਿਹੜੇ ਸੀਗੇ ਟੌਪ ਕਲਾਸ ਵਕੀਲ ਸੀਗੇ। ਅਸੀਂ ਜੀ ਬੇਰੁਜ਼ਗਾਰ ਬੰਦੇ ਹਾਂ ਜੀ, ਪ੍ਰਾਈਵੇਟ ਨੌਕਰੀਆਂ ਲੱਗੇ ਹੋਏ ਹਾਂ ਦਸ ਦਸ ਬਾਰਾਂ ਬਾਰਾਂ ਹਜ਼ਾਰ ਤੇ। ਅਸੀਂ ਇੱਕ ਆਪਦਾ ਜੋ ਵੀ ਸਾਡੀ ਹੈਸੀਅਤ ਸੀ ਉਸ ਅਨੁਸਾਰ ਅਸੀਂ ਆਪਦਾ ਵਕੀਲ ਕੀਤਾ ਜੀ। ਤੇ ਦੇਖੋ ਜੀ, ਕੋਰਟ ਦੇ ਵਿੱਚ ਤਾਂ ਉਹੀ ਗੱਲਾਂ ਹੋਣੀਆਂ ਨੇ ਜੋ ਪ੍ਰੂਫ ਕਰ ਸਕਦੇ ਆਪਾਂ, ਉੱਥੇ ਕੋਈ ਵੀ ਮੂੰਹ ਜ਼ਬਾਨੀ ਗੱਲ ਨਹੀਂ ਹੋਣੀ, ਜੋ ਕੁਝ ਕਾਗਜ਼ ਬੋਲਦੇ ਨੇ। ਉੱਥੇ ਉੱਨੀ ਤਰੀਕ ਨੂੰ ਬਹਿਸ ਹੋਈ ਪੂਰੀ ਟਿਕਾ ਕੇ ਜੀ, ਤਿੰਨ ਚਾਰ ਘੰਟੇ ਬਹਿਸ ਚੱਲੀ। ਤੇ ਉਹ ਬਹਿਸ ਦਾ ਜਿਹੜਾ ਜੀ ਜੱਜ ਸਾਹਿਬ ਜਿਹੜੇ ਨੇ ਉਹ ਜਿਹੜਾ ਫੈਸਲਾ ਰਿਜ਼ਰਵ ਰੱਖ ਲੈਂਦੇ ਨੇ।
ਹੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਰਿਜ਼ਰਵ ਕਿਉਂ ਰੱਖਦੇ ਨੇ। ਰਿਜ਼ਰਵ ਤਾਂ ਰੱਖਦੇ ਨੇ ਫੈਸਲਾ ਤਾਂ ਕਿ ਜੱਜ ਸਾਹਿਬ ਉਸ ਨੂੰ ਬਾਅਦ ਚੋਂ ਦੁਬਾਰਾ ਰੀਡ ਕਰਦੇ ਨੇ, ਦੋਨੋਂ ਜਿਹੜੇ ਨੇ ਧਿਰਾਂ ਦੇ ਪੁਆਇੰਟ ਪੁਆਇੰਟ ਪੜ੍ਹਦੇ ਨੇ ਤੇ ਉਹ ਜਿਹੜੇ ਪੁਆਇੰਟ ਨੇ ਦੂਸਰੇ ਜੱਜਾਂ ਨਾਲ ਕਲੀਅਰ ਵੀ ਕਰਦੇ ਨੇ ਵੀ ਹਾਂਜੀ ਇੱਥੇ ਇਹ ਹੋਇਆ, ਇੱਥੇ ਇਹ ਹੋਇਆ, ਵੀ ਆਪਾਂ ਕੀ ਡਿਸੀਜਨ ਆਉਣਾ ਚਾਹੀਦਾ।
ਪੜ੍ਹ ਸਕਣ।
ਮੈਂ ਦੱਸਣਾ ਚਾਹੁੰਦਾ ਜਿਹੜਾ ਸਾਡਾ ਡਿਸੀਜਨ ਹੈ ਉਹ ਤੀਹ ਜਨਵਰੀ ਨੂੰ ਆਉਂਦਾ ਤੇ ਪ੍ਰਮਾਤਮਾ ਦੀ ਦਇਆ ਨਾਲ ਸਾਡਾ ਡਿਸੀਜਨ ਜਿਹੜਾ ਸਾਡੇ ਹੱਕ 'ਚ ਜੱਜ ਸਾਹਿਬ ਦਿੰਦੇ ਨੇ। ਉਹਨਾਂ ਨੇ ਦੇਖੋ ਸਪਸ਼ਟ ਤੌਰ ਤੇ ਲਿਖਿਆ ਭਰਤੀ ਮੁਕੰਮਲ ਹੋਣ ਤੋਂ ਬਾਅਦ ਨਿਯਮਾਂ 'ਚ ਸੋਧ ਕਰਨਾ ਗੈਰ ਕਾਨੂੰਨੀ, ਅਜਿਹਾ ਫੈਸਲਾ ਕਾਨੂੰਨੀ ਰਾਜ ਲਈ ਸ਼ਰਾਪ।
ਹੂੰ
ਦੇਖੋ, ਸ਼ਰਾਪ ਜਿਹੜਾ ਸ਼ਬਦ ਹੈ ਉਹ ਬਹੁਤ ਹੀ ਇੱਕ ਸ਼ਰਾਪ ਸ਼ਬਦ ਬਹੁਤ ਹੀ ਇੱਕ ਵਰਤਣਾ ਬਹੁਤ ਹੀ ਹਾਂ
ਬਿਲਕੁਲ। ਅੱਛਾ, ਇੱਕ ਚੀਜ਼ ਮੈਨੂੰ ਜ਼ਰੂਰ ਦੱਸ ਦਿਓ ਕਿ ਜਿਵੇਂ ਇਹ ਪਹਿਲਾਂ ਦੀ ਭਰਤੀ ਦੇ ਵਿੱਚ ਕੁਛ ਇਦਾਂ ਦਾ ਮੈਨੂੰ ਤਾਂ ਲੱਗਦਾ ਨਹੀਂ ਕਿ ਇਹ ਹੋ ਸਕਦਾ ਕਿ ਜਦੋਂ ਪਹਿਲਾਂ ਨੋਟੀਫਿਕੇਸ਼ਨ ਹੋਰ ਹੋਵੇ, ਜਦੋਂ ਅਖੀਰ ਤੱਕ ਆਉਂਦੇ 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 ਤੁਸੀਂ ਸ਼ਰਤਾਂ ਹੀ ਬਦਲ ਦੇਵੋ।
ਬਿਲਕੁਲ ਬਿਲਕੁਲ ਸਰ, ਇਹੀ ਮਾਨਯੋਗ ਸੁਪਰੀਮ ਕੋਰਟ ਵੀ ਕਹਿੰਦੀ ਹੈ, ਜਦੋਂ ਗੇਮ ਜਿਹੜੇ ਰੂਲ ਨੇ ਮੈਚ ਦੇ, ਉਹ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਬਣਦੇ ਨੇ, ਨਾ ਕਿ ਮੈਚ ਖਤਮ ਹੋਣ ਤੋਂ ਬਾਅਦ। ਸਾਡੀ ਵਾਰੀ ਤਾਂ ਸਰ ਦੇਖੋ ਮੈਚ ਖਤਮ ਹੀ ਹੋ ਗਿਆ ਬਿਲਕੁਲ, ਸਾਡੀਆਂ ਲਿਸਟਾਂ ਪਾਣੀਆਂ ਰਹਿ ਗਈਆਂ ਸੀਗੀਆਂ। ਚੱਕ ਕੇ ਰਾਤੋਂ ਰਾਤ ਪਤਾ ਨਹੀਂ ਕਿਹੜੀ ਇਹਨਾਂ ਨੇ ਡਿਪਾਰਟਮੈਂਟ ਨੂੰ ਜਾਂ ਸਰਕਾਰ ਨੂੰ, ਸਾਨੂੰ ਨਹੀਂ ਪਤਾ ਸਰ ਇਸ ਵਿੱਚ ਕੀ ਹੈ ਕੀ ਨਹੀਂ ਹੈ, ਇਹਨਾਂ ਨੇ ਕੀ ਇਹੋ ਜਿਹਾ ਕੀਤਾ, ਚੱਕ ਕੇ ਰੂਲ ਹੀ ਬਦਲਤੇ।
ਤੁਸੀਂ ਮੰਨਦੇ ਹੋ ਵੀ ਜਿਵੇਂ ਵੀ ਸਰਕਾਰ ਨੇ ਤੁਹਾਡੇ ਨਾਲ ਧੱਕਾ ਕੀਤਾ, ਖਾਸ ਕਰ ਉਹ ਸਰਕਾਰ ਜਿਹੜੀ ਰੁਜ਼ਗਾਰ ਦਾ ਵਾਅਦਾ ਕਰਦੀ ਹੈ ਜਾਂ ਰੁਜ਼ਗਾਰ ਦਾ ਜਿਹੜਾ ਹੈਗੇ ਰੌਲੀ ਪਿੱਟਦੀ ਹੈ ਕਿ ਅਸੀਂ ਰੁਜ਼ਗਾਰ ਦੇਣਾ, ਰੁਜ਼ਗਾਰ ਦਿੱਤਾ, ਤੁਸੀਂ ਕੀ ਮੰਨਦੇ ਹੋ ਕਿ ਸਰਕਾਰ ਨੇ ਤੁਹਾਡੇ ਨਾਲ ਧੱਕਾ ਕੀਤਾ?
ਬਿਲਕੁਲ ਸਰ, ਸਰਕਾਰ ਨੇ ਧੱਕਾ ਕੀਤਾ ਸਾਡੇ ਨਾਲ। ਡਿਪਾਰਟਮੈਂਟ ਬਿਲਕੁਲ ਸਹੀ ਚੱਲ ਰਿਹਾ ਸੀਗਾ, ਡਿਪਾਰਟਮੈਂਟ ਨੇ ਇਸ਼ਤਿਹਾਰ ਦਿੱਤਾ ਹੈ, ਡਿਪਾਰਟਮੈਂਟ ਨੇ ਸਾਨੂੰ ਸਕਰੂਟਨੀ ਕਾਲ ਕੀਤੀ ਹੈ ਵੀ ਕੇਵਲ ਉਹੀ ਉਮੀਦਵਾਰ ਸਕਰੂਟਨੀ ਲਈ ਰਿਪੋਰਟ ਕਰਨ ਜਿਨ੍ਹਾਂ ਨੇ ਵਿਗਿਆਪਨ ਵਿੱਚ ਦਰਜ ਸ਼ਰਤ ਅਨੁਸਾਰ ਪੀਐਸ ਟੈਟ ਟੂ ਲਾਜ਼ਮੀ ਤੌਰ ਤੇ ਪਾਸ ਕੀਤਾ ਹੋਵੇ। ਦੇਖੋ ਜੀ, ਪਬਲਿਕ ਨੋਟਿਸ ਦੇਣਾ, ਉਹ ਵੀ ਬੋਲਡ ਕਰਕੇ ਦੇਣਾ। ਬੋਲਡ ਦਾ ਸਰ ਮਤਲਬ ਤੁਸੀਂ ਵੀ ਸਮਝਦੇ ਹੋ ਵੀ ਇਹ ਜਿਹੜੀ ਚੀਜ਼ ਹੈ ਬਹੁਤ ਚੀਜ਼ ਹੈ ਬਹੁਤ ਅਤੀ ਜ਼ਰੂਰੀ ਹੈ, ਅਰਜੈਂਟ ਚੀਜ਼ ਹੈ ਜਿਹੜੀ, ਉਹਨੂੰ ਬੋਲਡ ਕਰਦੇ ਹਾਂ ਆਪਾਂ।
ਹੂੰ ਜੀ ਜੀ।
ਇੱਕ ਸਰ ਜਿਵੇਂ ਕਿ ਮਿਊਜ਼ਿਕ ਦਾ ਹੈ, ਮਿਊਜ਼ਿਕ ਦੇ ਵਿੱਚ ਬਿਨਾਂ ਟੈਟ ਵਾਲੀ ਕੁੜੀ ਨੇ ਜਿਹੜਾ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖਟਖਟਾਇਆ ਸੀ ਵੀ ਸਾਡੇ ਨਾਲ ਜਿਹੜਾ ਸਾਨੂੰ ਵੀ ਜਿਹੜਾ ਟੈਟ ਤੋਂ ਬਿਨਾਂ ਛੋੜ ਦੇ ਕੇ ਜਿਹੜਾ ਸਾਡੀ ਜਿਹੜੀ ਭਰਤੀ ਆ ਉਹ ਕੀਤੀ ਜਾਵੇ ਮੈਰਿਟ ਲਿਸਟ ਦੇ ਆਧਾਰ ਤੇ। ਉੱਥੇ ਡਿਪਾਰਟਮੈਂਟ ਕੀ ਜਵਾਬ ਦੇ ਕੇ ਆਇਆ? ਉੱਥੇ ਹਾਈ ਕੋਰਟ ਦੇ ਵਿੱਚ ਡਿਪਾਰਟਮੈਂਟ ਕਹਿ ਕੇ ਆਇਆ ਵੀ ਦੋ ਹਜ਼ਾਰ ਅਠਾਰਾਂ ਦੇ ਰੂਲਾਂ ਅਨੁਸਾਰ ਅਸੀਂ ਟੈਟ ਤੋਂ ਛੋਟ ਦੇ ਹੀ ਨਹੀਂ ਸਕਦੇ। ਮਿਊਜ਼ਿਕ ਦੇ ਵਿੱਚ ਇਹ ਸ਼ਬਦ ਉੱਥੇ ਜਿਹੜੇ ਸਟੇਟਮੈਂਟ ਦੇ ਕੇ ਆਇਆ ਹਾਈ ਕੋਰਟ ਦੇ ਵਿੱਚ ਡਿਪਾਰਟਮੈਂਟ ਵੀ ਅਸੀਂ ਦੋ ਹਜ਼ਾਰ ਅਠਾਰਾਂ ਦੇ ਰੂਲਾਂ ਦੇ ਅਕੋਰਡਿੰਗ ਤੁਹਾਨੂੰ ਟੈਟ ਤੋਂ ਛੋਟ ਦੇ ਹੀ ਨਹੀਂ ਸਕਦੇ, ਤੇ ਫਿਰ ਇਹ ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਟੀਚਰਾਂ ਬਾਰੇ ਇਹ ਕਿਉਂ ਦਿੱਤੀ?
ਸਿੱਖਿਆ ਵਿਭਾਗ ਨੇ ਜੀ ਇਹ ਦੋ ਹਜ਼ਾਰ ਅਠਾਰਾਂ ਵਿੱਚ ਨਵੇਂ ਰੂਲ ਬਣਾਏ ਗਏ ਸੀਗੇ ਟੀਚਿੰਗ ਕਾਡਰ ਦੇ ਗਰੁੱਪ ਸੀ ਦੇ, ਉਹਦੇ ਤਹਿਤ ਇਹ ਸਾਰੀ ਭਰਤੀਆਂ ਆਉਂਦੀਆਂ ਜੀ। ਸਾਂਝਾ ਇਸ਼ਤਿਹਾਰ ਸੀਗਾ ਤੇ ਸਾਰੇ ਸਬਜੈਕਟਾਂ ਨੂੰ ਇਹਨਾਂ ਨੇ ਅਪਾਇੰਟਮੈਂਟ ਦੇ ਦਿੱਤੀ। ਮਿਊਜ਼ਿਕ ਦੇ ਵਿੱਚ ਵੀ ਸਿਮਿਲਰ ਕੇਸ ਲੱਗਿਆ ਸੀਗਾ ਜੀ, ਕੁੜੀ ਹਾਈ ਮੈਰਿਟ ਦੇ ਵਿੱਚ ਸੀਗੀ, ਉਹਦਾ ਟੈਟ ਨਹੀਂ ਕਲੀਅਰ ਸੀਗਾ, ਤੇ ਜਿਨ੍ਹਾਂ ਦਾ ਟੈਟ ਕਲੀਅਰ ਸੀ ਉਹਨਾਂ ਦਾ ਵੀ ਐਸਐਸਟੀ ਦਾ ਟੈਟ ਕਲੀਅਰ ਸੀਗਾ ਤੇ ਵਿਭਾਗ ਨੇ ਉਹਨਾਂ ਨੂੰ ਅਪਾਇੰਟਮੈਂਟ ਦੇ ਦਿੱਤੀ। ਤੇ ਇਹ ਜਿਹੜੇ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਵੀਹ ਦੇ ਵਿੱਚ ਅਮੈਂਡਮੈਂਟ ਹੋਈ ਹੈ, ਸਿੱਖਿਆ ਵਿਭਾਗ ਦੇ ਰੂਲ ਬਣੇ ਆ ਜੀ ਟੀਚਿੰਗ ਕਾਡਰ ਦੇ, ਉਹਦੇ ਤਹਿਤ ਇਹ ਸਾਰੀ ਭਰਤੀਆਂ ਹੋਈਆਂ ਜੀ। ਤੇ ਹੁਣ ਜਦੋਂ ਅਸੀਂ ਮਾਨਯੋਗ ਹਾਈ ਕੋਰਟ ਵਿੱਚ ਗਏ, ਸਾਡਾ ਸਾਨੂੰ ਸਟੇ ਮਿਲਿਆ, ਉਹਦੇ ਬਾਅਦ ਸਾਡੀ ਜੱਜਮੈਂਟ ਆਈ ਹੈ ਤੇ ਉਹ ਜਿਹੜੀ ਸਾਡੀ ਵਿਰੋਧੀ ਧਿਰ ਹੈ ਉਹਨਾਂ ਨੇ ਸੈਕਿੰਡ ਬੈਂਚ ਤੇ ਅਪੀਲ ਕਰੀ ਹੋਈ ਹੈ। ਤੇ ਅਜੇ ਵੀ
ਇੱਕ ਚੀਜ਼ ਹੋਰ ਆ ਹੁਣ ਜਿਵੇਂ, ਕਿਉਂਕਿ ਚਲੋ ਠੀਕ ਆ ਤੁਸੀਂ ਕੋਰਟ ਦੇ ਵਿੱਚ ਜਿਹੜਾ ਗਏ ਹੋ, ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਟਰਾਈ ਕੀਤੀ ਆ, ਗਏ ਹੋ ਸਰਕਾਰ ਦੇ ਨੁਮਾਇੰਦਿਆਂ ਕੋਲ? ਕਿਉਂਕਿ ਇਸ ਇਹ ਇਹ ਸਰਕਾਰ ਹੀ ਆਖਦੇ ਸੀ ਨਾ ਕਿ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਆ, ਸੱਥੋਂ ਚੱਲੂ, ਤਾਂ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੀ ਬੋਲਬਾਣੀ ਕੀ ਸੀ, ਕੀ ਕਿਹਾ?
ਸਰ ਅਸੀਂ ਬਹੁਤ ਵਾਰ ਮਿਲੇ ਹਾਂ, ਮਿਲ ਚੁੱਕੇ ਹਾਂ, ਆਪਣੇ ਸਿੱਖਿਆ ਮੰਤਰੀ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਬਿਲਕੁਲ ਮਿਲ ਚੁੱਕੇ ਹਾਂ। ਉਹ ਕਹਿ ਰਹੇ ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਲੇਕਿਨ ਉਹਨਾਂ ਪਰ ਇੱਕ ਇਹ ਇੱਕ ਜ਼ਰੂਰ ਸ਼ਬਦ ਵਰਤਦੇ ਸੀਗੇ, ਅਸੀਂ ਤੁਹਾਡਾ ਕਰਾਂਗੇ ਉਹ ਕੋਰਟ ਜਾਣਗੇ, ਤੇ ਉਹਨਾਂ ਦਾ ਕਰਾਂਗੇ ਤੁਸੀਂ ਕੋਰਟ ਜਾਓਗੇ। ਅਸੀਂ ਕੋਈ ਵਿਚਾਲਲਾ ਰਸਤਾ ਲੱਭ ਰਹੇ ਹਾਂ, ਲੇਕਿਨ ਸਾਨੂੰ ਨਹੀਂ ਪਤਾ ਸੀਗਾ ਵੀ ਵਿਚਾਲਲਾ ਰਸਤਾ ਇਹ ਹੋਊਗਾ ਵੀ ਚੱਕ ਕੇ ਰਾਤੋਂ ਰਾਤ ਹੀ ਉਹਨਾਂ ਨੂੰ ਆਰਡਰ ਦੇ ਦੇਣਗੇ। ਇੱਕ ਮੈਂ ਤੁਹਾਨੂੰ ਸਰ ਇੱਕ ਹੋਰ ਮੈਂ ਗੱਲ ਕਹਿਣਾ ਚਾਹ ਰਿਹਾ ਵੀ ਸਾਡੀ ਜਿਹੜੀ ਜੱਜਮੈਂਟ ਆਈ ਹੈ, ਉਸ ਵਿੱਚ ਜੱਜ ਸਾਹਿਬ ਨੇ ਇਹ ਕਿਹਾ ਵੀ ਇਹ ਭਰਤੀ ਜਿਵੇਂ ਨੋਟੀਫਿਕੇਸ਼ਨ ਆਇਆ ਉਸੇ ਅ- ਸ- ਅਨੁਸਾਰ ਹੀ ਹੋਊਗੀ, ਮੁਕੰਮਲ ਕੀਤੀ ਜਾਵੇ।
ਮੁਕੰਮਲ ਕੀਤੀ ਜਾਵੇ, ਮੁਕੰਮਲ ਕੀਤੀ ਜਾਵੇ।
ਜਿਹੜੀਆਂ ਪੋਸਟਾਂ ਬਚਦੀਆਂ ਨੇ ਉਹ ਤੁਸੀਂ ਫ੍ਰੀਲੀ, ਤੁਹਾਨੂੰ ਫਰੀਡਮ ਹੈ, ਆਜ਼ਾਦੀ ਹੈ ਤੁਹਾਨੂੰ, ਜਿਵੇਂ ਮਰਜ਼ੀ ਤੁਸੀਂ ਪੋਸਟਾਂ ਕੱਢੋ, ਉਹਨੂੰ ਦੁਬਾਰਾ ਰੀ ਐਡਵਰਟਾਈਜ਼ਮੈਂਟ ਕਰੋ, ਤੁਸੀਂ ਟੈਟ ਉਹਦੇ ਤੇ ਲੈਣਾ ਜਾਂ ਨਹੀਂ ਲੈਣਾ, ਲਾਗੂ ਕਰਨਾ ਉਹ ਤੁਹਾਡੀ ਮਰਜ਼ੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਸਰਕਾਰ ਦੀ ਮਨਸ਼ਾ ਉਸ ਤੋਂ ਬਾਅਦ ਵੀ ਜ਼ਾਹਿਰ ਹੋ ਗਈ। ਉਸ ਤੋਂ ਬਾਅਦ ਦੇਖੋ, ਸਾਡੀ ਜੱਜਮੈਂਟ ਆਉਣ ਤੋਂ ਬਾਅਦ ਪ੍ਰਮੋਸ਼ਨਾਂ ਆਉਂਦੀਆਂ ਨੇ, ਫਿਜ਼ੀਕਲ ਐਜੂਕੇਸ਼ਨ ਦੀਆਂ ਪ੍ਰਮੋਸ਼ਨਾਂ ਆਉਂਦੀਆਂ ਨੇ ਨੋਨ ਟੀਚਿੰਗ ਟੂ ਟੀਚਿੰਗ, ਜਿਸ ਵਿੱਚ ਲੈਟਰ ਆਉਂਦਾ ਹੈ ਵੀ ਜਿਹੜੇ ਉਮੀਦਵਾਰਾਂ ਦਾ ਟੈਟ ਕਲੀਅਰ ਨਹੀਂ ਹੈ, ਫਿਜ਼ੀਕਲ ਐਜੂਕੇਸ਼ਨ ਵਾਲੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਵਿਚਾਰਿਆ ਨਹੀਂ ਜਾਵੇਗਾ।
ਟੀਚਰ ਨੇ। ਹੂੰ
ਦੇਖੋ ਤੁਸੀਂ, ਸਾਡੀ ਜੱਜਮੈਂਟ ਆਉਣ ਤੋਂ ਬਾਅਦ ਹੀ ਮਨਸ਼ਾ ਕਲੀਅਰ ਹੋ ਗਈ ਇਹਨਾਂ ਦੀ, ਮਤਲਬ ਕਿ ਟੈਟ ਲਾਜ਼ਮੀ ਹੈ। ਦੋ ਹਜ਼ਾਰ ਵੀਹ ਆ ਦੇਖੋ ਸਰ, ਨੋਨ ਟੀਚਿੰਗ ਕਾਡਰ ਤੋਂ ਮਾਸਟਰ ਕਾਡਰ ਪਦੋਨਤੀ ਬਾਰੇ ਡੀਪੀਈ ਫਿਜ਼ੀਕਲ ਐਜੂਕੇਸ਼ਨ, ਇਸ ਵਿੱਚ ਸਪਸ਼ਟ ਲਿਖਿਆ ਗਿਆ ਵੀ ਕੇਵਲ ਟੈਟ ਪਾਸ ਉਮੀਦਵਾਰ ਹੀ ਇਸ ਵਿੱਚ ਵਿਚਾਰੇ ਜਾਣਗੇ, ਬਾਕੀਆਂ ਨੂੰ ਨਹੀਂ ਵਿਚਾਰਿਆ ਜਾਵੇਗਾ। ਦੇਖੋ, ਸਰਕਾਰ ਦੀ ਮਨਸ਼ਾ ਸਾਰੀ ਜ਼ਾਹਿਰ ਹੋ ਗਈ ਵੀ ਟੈਟ ਲਾਜ਼ਮੀ ਹੈ, ਲੇਕਿਨ ਇਹ ਜਿਹੜੇ ਸਾਡੀ ਕੇਸ ਵਿੱਚ ਇਹਨਾਂ ਨੇ ਕਿਹਾ ਸਾਡੇ ਕੋਲ ਬਾਈ ਮਿਸਟੇਕਨ ਟੈਟ ਪਿਆ ਗਿਆ, ਲੇਕਿਨ ਅਸੀਂ ਉੱਥੇ ਇਹ ਚੀਜ਼ ਸਾਬਤ ਕਰਤੀ ਵੀ ਬਾਈ ਮਿਸਟੇਕਨ ਨਹੀਂ ਹੈ। ਅਸੀਂ ਕੋਰਟ 'ਤੇ ਸਾਬਤ ਕਰਤਾ, ਇਹਨਾਂ ਦੀ ਸਾਰੀਆਂ ਜਿਹੜੀਆਂ ਜੋ ਜੋ ਇਹਨਾਂ ਨੇ ਕੀਤਾ ਸਭ ਕੁਝ ਸਾਬਤ ਕਰਤਾ ਸੀ ਉੱਥੇ।
ਪਰ ਇੱਕ ਚੀਜ਼, ਇੱਕ ਸਵਾਲ ਹੋਰ ਵੀ ਹੈ ਬਾਈ ਜੀ, ਤੁਹਾਡੇ ਨਾਲ ਕੀ ਰੌਲਾ ਹੋ ਸਕਦਾ ਸਰਕਾਰ ਦਾ? ਕੋਈ ਇਹ ਤਾਂ ਹੈ ਨਹੀਂ ਕਿ ਨਿੱਜੀ ਤੁਹਾਡੇ ਨਾਲ ਕੋਈ ਰੌਲਾ ਹੋਵੇ ਕਿ ਸਿਰਫ ਤੁਹਾਡੇ ਲਈ, ਤੁਸੀਂ ਜਿੰਨੀ ਤੁਹਾਡੀ ਗਿਣਤੀ ਆ, ਤੁਹਾਡੇ ਲਈ ਇਦਾਂ ਦਾ ਕੁਝ ਕੀਤਾ ਹੋਵੇ।
ਇਹ ਸਰ ਇਹ ਲੱਗਦਾ, ਹੁਣ ਸਾਨੂੰ ਨਹੀਂ ਪਤਾਗਾ ਕਿ ਇਹਨਾਂ ਨੇ ਕੋਈ ਨਿੱਜੀ ਅ, ਤੌਰ ਦੇ ਉੱਤੇ ਆਪਣੇ ਬੰਦਿਆਂ ਨੂੰ ਕੁਝ ਦੇਣ ਲਈ ਇਹ ਕੰਮ ਕੀਤਾ ਗਿਆ ਜਾਂ ਇਹਨਾਂ ਨੇ ਉਹਨਾਂ ਦੀ ਗਿਣਤੀ ਜ਼ਿਆਦਾ ਦੇਖ ਕੇ, ਸਾਨੂੰ ਘੱਟ ਦੇਖ ਕੇ ਇਹ ਕੁਝ ਕੀਤਾ ਗਿਆ।
ਤੁਹਾਡੀ ਗਿਣਤੀ ਕਿੰਨੀ ਹੈ ਜੀ?
ਅਸੀਂ ਵੀਹ ਪੱਚੀ ਜਾਣੇ ਹੈਗੇ ਆ ਯੋਗ ਹੈ ਜਿਹੜੇ ਵਿਅਕਤੀ, ਤੇ ਇਹਦੇ ਨਾਲ ਸਾਡੇ ਨਾਲ ਇਹ ਧੱਕਾ ਹੋ ਰਿਹਾ ਸਰੋ ਸਰ। ਅਸੀਂ ਸਾਰੇ ਮੈਰਿਡ ਬੰਦੇ ਆ, ਓਵਰੇਜ ਹੋ ਰਹੇ ਆਗੇ, ਨੇੜੇ ਖੜੇ ਆ ਉਮਰਾਂ ਦੇ, ਤੇ ਜ- ਜਿਹੜੇ ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ, ਅਸੀਂ ਨਾ ਤਾਂ ਕੋਰਟਾਂ ਕਚਹਿਰੀਆਂ ਦੇ ਵਕੀਲਾਂ ਦੇ ਫੀਸਾਂ ਦੇ ਸਕਦੇ ਹਾਂ, ਤਾਂ ਉਸ ਚੀਜ਼ ਦਾ ਵੀ ਸਾਡਾ ਇਹ ਵੱਧ ਤੋਂ ਵੱਧ ਫਾਇਦਾ ਉਠਾ ਰਹੇ ਹੈਗੇ।
ਜਦੋਂ ਇਹ ਸਰਕਾਰ ਆਈ ਸੀ ਉਹ ਤਾਂ ਆਸ ਉਮੀਦ ਹੋਣੀ ਆ ਕਿ ਇਹ ਆ ਗਏ ਯਾਰ, ਹੁਣ ਤਾਂ ਕੀ ਪਤਾ ਸਾਨੂੰ ਨੌਕਰੀਆਂ ਮਿਲ ਜਾਣਗੀਆਂ। ਜਿਵੇਂ ਪਹਿਲਾਂ ਕਰੀ ਗੱਲ ਕਰੀਏ ਕਿ ਰੁਜ਼ਗਾਰ ਦਾ ਬੜਾ ਰੌਲਾ ਇਸ ਇਸ ਪਾਰਟੀ ਨੇ ਪਾਇਆ ਸੀ।
ਹਾਂਜੀ ਹਾਂਜੀ ਜ਼ਰੂਰ ਵੀਰੇ, ਸੀਗਾ, ਸਾਨੂੰ ਵੀ ਆਸ ਸੀਗੀ। ਸੋ ਸਾਨੂੰ ਵੀ ਜਿਹੜਾ ਨੋਟੀਫਿਕੇਸ਼ਨ ਹੈ ਉਹਦੇ ਤੇ ਵਿਸ਼ਵਾਸ ਸੀ। ਅਸੀਂ ਹਜੇ ਤੱਕ ਕੋਈ ਵੀ ਹੋਰ ਰਸਤਾ ਅਪਣਾਏ ਨਹੀਂ, ਨਾ ਧਰਨਾ ਨਾ ਪ੍ਰਦਰਸ਼ਨ, ਪਰ ਇਹ ਸਾਰਾ ਕੁਝ ਕੀਤਾ ਅਸੀਂ ਕਦੋਂ ਹੈ? ਜਦੋਂ ਗੈਰ ਕਾਨੂੰਨੀ ਢੰਗ ਨਾਲ ਉਹਨਾਂ ਦੇ ਜਿਹੜੇ ਜਿਹੜੇ ਜੁਆਇਨਿੰਗ ਆ ਜਿਹੜੀ ਉਹ ਕਰਵਾ ਦਿੱਤੀ ਉਦੋਂ ਬਾਅਦ। ਤੇ ਔਰ ਅਸੀਂ ਆ ਮੀਡੀਆ ਦੇ ਵਿੱਚ ਵੀ ਤਾਂ ਆਏ ਆ ਕਿਉਂਕਿ ਕਈ ਜਿਹੜੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਜਿਹੜੇ ਟੀਚਰ ਦਾ ਜਿਹੜਾ ਕੋਰਸ ਕਰ ਰਹੇ ਆ, ਡੀਪੀ ਟੀਚਰ ਦਾ ਕੋਰਸ ਕੋਰਸ ਕਰ ਰਹੇ ਆ, ਉਹ ਇਹ ਫਾਇਦਾ ਨਹੀਂ ਕਿਉਂਕਿ ਇਹਨਾਂ ਦੀ ਥਾਂ ਤੇ ਬੀਐਡ ਲੱਗ ਰਹੇ ਆ।
ਨਹੀਂ, ਕੋਈ ਬੀਐਡ ਨਹੀਂ ਲੱਗ ਰਿਹਾ। ਅਸੀਂ ਬੀਐਡ ਜ਼ਰੂਰ ਹਾਂ, ਪਰ ਨਾਲ ਬੀਪੀਐਡ, ਐਮਪੀਐਡ ਔਰ ਸਾਡਾ ਜਿਹੜਾ ਵਾਹ ਵਾਸਤਾ ਉਸ ਖੇਡਾਂ ਨਾਲ ਹੀ ਹੈ। ਅਸੀਂ ਐਸੇ ਯੂਨੀਵਰਸਿਟੀਆਂ, ਐਸੇ ਪਟਿਆਲਾ ਯੂਨੀਵਰਸਿਟੀ, ਕੋਈ ਪੰਜਾਬ ਯੂਨੀਵਰਸਿਟੀ ਤੇ ਕੋਈ ਜ- ਅ, ਆਪਣੇ ਇਹ ਪੰਜਾਬ ਦੀਆਂ ਜ- ਸਾਰੇ ਪੰਜਾਬ ਦੇ ਵਸਨੀਕ ਆ। ਇੱਕ ਇੱਕ ਕੈਂਡੀਡੇਟ ਵੀ ਸਾਡੇ ਚੋਂ ਬਾਹਰ ਦਾ ਨਹੀਂ, ਸਾਰੇ ਪੰਜਾਬ ਦੇ ਆ। ਸੋ ਜਿਹੜੀ ਅ, ਪਹਿਲੀ ਕਾਲ ਹੈ, ਇਹਦੇ ਵਿੱਚ ਸਾਨੂੰ ਜਿਹੜੇ ਸਾਰਿਆਂ ਨੂੰ ਬੁਲਾਇਆ ਗਿਆ ਹੈ, ਵੀ ਸ- ਜਿਹੜੇ ਟੈਟ ਪਾਸ ਆ, ਉਹ ਜਿਹੜੇ ਕੈਂਡੀਡੇਟ ਆ, ਉਹ ਸਾਰੇ ਹੀ ਆ ਜਾਓ।
ਹੂੰ ਜੀ ਜੀ।
ਇੱਕ ਸਰ, ਮੈਂ ਤੁਹਾਨੂੰ ਇੱਕ ਹੋਰ ਮੈਂ ਗੱਲ ਕਰਨਾ ਚਾਹੁੰਦਾ। ਸਾਡੇ ਜਿਹੜੇ ਭਰਾ ਨੇ, ਉਹ ਕਹਿ ਰਹੇ ਨੇ ਵੀ ਫਿਜ਼ੀਕਲ ਦਾ ਟੈਟ ਹੁੰਦਾ ਹੀ ਨਹੀਂ।
ਹੂੰ ਹੂੰ
ਦੇਖੋ ਜੀ, ਸਰਕਾਰ ਨੇ ਫਿਜ਼ੀਕਲ ਦਾ ਟੈਟ ਜਿਹੜਾ ਹੈ ਐਡੀਸ਼ਨ ਕਰਕੇ ਲਿਆ ਐਸੇ ਸਾਲ,
ਦੋ ਹਜ਼ਾਰ
ਹੂੰ
ਕਿਉਂਕਿ ਪਹਿਲਾਂ ਇਸ ਤੋਂ ਦੋ ਟੈਟ ਸੀਗੇ, ਮੈਥਮੈਟਿਕਸ ਐਂਡ ਸੋਸ਼ਲ ਸਟੱਡੀ। ਹੁਣ ਉਹਨਾਂ ਨੇ ਸਾਫ਼-ਸਾਫ਼ ਮੋਟਾ ਲਿਖਿਆ, "Following new subject in addition to the social study and mathematics", ਮਤਲਬ ਕਿ ਇਹਨਾਂ ਦੋਨਾਂ ਵਿੱਚ ਇਹ ਜਿਹੜੇ ਨੇ ਐਡ ਕਰਤੇ ਨੇ।
ਹੂੰ
ਚਲੋ ਮੰਨਦੇ ਆ ਵੀ ਜੇ ਫਿਜ਼ੀਕਲ ਵਾਸਤੇ ਟੈਟ ਲਾਜ਼ਮੀ ਨਹੀਂ ਤੇ ਸਰਕਾਰ ਕਿਉਂ ਲੈ ਰਹੀ ਹੈ?
ਇਹ ਪੰਜਾਬ ਸਰਕਾਰ ਦਾ ਹੀ ਨੋਟੀਫਿਕੇਸ਼ਨ ਹੈ।
ਸਰਕਾਰ ਕਿਉਂ ਪੈਸਾ ਖਰਾਬ ਕਰ ਰਹੀ ਹੈ ਸਾਡਾ ਤੇ ਲੋਕਾਂ ਦਾ, ਜੇ ਨਹੀਂ ਹੈ ਤਾਂ? ਇਹ ਦੇਖੋ, ਇੰਨਾ ਵੱਡਾ ਸਬੂਤ ਹੈ। ਉਸ ਤੋਂ ਬਾਅਦ ਇਹ ਟੈਟ ਜਿਹੜਾ ਹੈ ਇੱਕ ਵਾਰੀ ਕੈਂਸਲ ਵੀ ਹੁੰਦਾ ਜੀ, ਠੀਕ ਹੈ ਜੀ। ਚਲੋ ਕੈਂਸਲ ਹੋ ਗਿਆ, ਬਾਈ ਮਿਸਟੇਕਨ ਲੈ ਗਿਆ, ਉਸ ਤੋਂ ਬਾਅਦ ਦੁਬਾਰਾ ਟੈਟ ਫਿਰ ਲਿਆ ਜਾਂਦਾ ਹੈ। ਦੇਖੋ ਜੀ, ਜੇ ਬ- ਗਲਤੀ ਹੁੰਦੀ, ਇੱਕ ਵਾਰੀ ਹੁੰਦੀ ਕਿ ਦੋ ਵਾਰੀ ਹੁੰਦੀ ਹੈ? ਤੁਸੀਂ ਦੇਖੋ, ਤੁਹਾਡੇ ਸਾਹਮਣੇ ਆ ਦੇਖੋ, art and craft, physical education, home science, Urdu, music, Sanskrit, ਸਾਰਿਆਂ ਵਾਸਤੇ ਟੈਟ ਲਾਜ਼ਮੀ ਹੈ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਦੋ ਹਜ਼ਾਰ ਸਰਵਿਸ ਦੇ ਜਿਹੜੇ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਵੀਹ ਦੇ ਜਿਹੜੇ ਸਰਵਿਸ ਰੂਲ ਨੇ, ਮਾਸਟਰ ਕੈਡਰ ਦੀ ਭਰਤੀ ਜਿਹੜੀ ਮਰਜ਼ੀ ਹੈ, ਉਹਦੇ ਵਾਸਤੇ ਟੈਟ ਲਾਜ਼ਮੀ ਹੈ। ਟੈਟ ਬਿਨਾਂ ਬੰਦਾ ਨਹੀਂ ਲਾ ਸਕਦੇ ਡਿਪਾਰਟਮੈਂਟ ਵਾਲੇ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਮੈਂ ਗੱਲ ਰੱਖਣਾ ਚਾਹੁੰਦਾ ਵੀ ਜਦੋਂ ਨੋਟੀਫਿਕੇਸ਼ਨ ਆਉਂਦੀ ਹੈ ਭਰਤੀ ਦੀ, ਉਸ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਸੀਗਾ ਵੀ ਟੈਟ ਜਿਹੜਾ ਹੈ ਲਾਜ਼ਮੀ ਹੈ। ਕੋਰਟ ਨੇ ਇਹ ਵੀ ਕਿਹਾ, ਜੱਜ ਸਾਹਿਬਾਨ ਨੇ ਇਹ ਵੀ ਕਿਹਾ ਵੀ ਇਹ ਬੰਦੇ ਜਿਹੜੇ ਨੇ ਉਸ ਟਾਈਮ ਮੇਰੇ ਕੋਲ ਕੋਰਟ 'ਚ ਕਿਉਂ ਨਹੀਂ ਆਏ? ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਨੋਟੀਫਿਕੇਸ਼ਨ ਗਲਤ ਹੈ, ਉਸ ਟਾਈਮ ਕਿਉਂ ਨਹੀਂ ਆਏ? ਉਸ ਟਾਈਮ ਕੋਰਟ 'ਚ ਆ ਜਾਣਾ ਚਾਹੀਦਾ ਸੀਗਾ, ਲੇਕਿਨ ਉਹ ਨਹੀਂ ਆਏ। ਉਹ ਭਰਤੀ ਪ੍ਰਕਿਰਿਆ ਸ਼ਾਮਲ ਹੋਏ, ਪੇਪਰ 'ਚ ਬੈਠੇ। ਉਸ ਦੇ ਬਾਵਜੂਦ ਜਿਹੜਾ ਹੈ ਇੱਕ ਸਕਰੂਟਨੀ ਫਾਰਮ ਹੁੰਦਾ ਹੈ, ਅਨਿਲ ਕੁਮਾਰ ਜੀ ਦੱਸਣਗੇ ਉਸ ਬਾਰੇ।
ਆ ਜਦੋਂ ਜੀ ਸਕਰੂਟਨੀ ਲਈ ਬੁਲਾਉਂਦੇ ਆ ਜੀ, ਉਹਦੇ 'ਚ ਇਹ ਵਿਰੋਧੀ ਧਿਰ ਹਮੇਸ਼ਾ ਗੁੰਮਰਾਹ ਕਰਦੀ ਆ ਰਹੀ ਵੀ ਸਾਡੇ ਕੋਲ ਟੈਟ ਨਹੀਂ ਮੰਗਿਆ ਜੀ, ਟੈਟ ਨਹੀਂ ਮੰਗਿਆ। ਜਦੋਂ ਆਪਣੀ ਸਕਰੂਟਨੀ ਹੁੰਦੀ ਹੈ ਜੀ ਦਸਤਾਵੇਜ਼ਾਂ ਦੀ, ਉਦੋਂ ਇੱਕ ਸਵੈ ਘੋਸ਼ਣਾ ਪੱਤਰ ਭਰਾਇਆ ਜਾਂਦਾ ਜੀ ਸਪੈਸ਼ਲ, ਜੇ ਲਿਖਿਆ ਜੀ ਕਿ ਮੈਂ ਰਾ- ਰਾਜ ਟੈਟ ਪਾਸ ਇੱਕ ਸੌ ਤਿੰਨ ਨੰਬਰ ਆ, ਸਵੈ ਘੋਸ਼ਣਾ ਪੱਤਰ ਉੱਥੇ ਭਰਾਇਆ ਜਾਂਦਾ ਜੀ ਹਮੇਸ਼ਾ। ਤੇ ਇਹ ਹਮੇਸ਼ਾ ਗੁੰਮਰਾਹ ਕਰਦੇ ਆ, ਸਾਡੇ ਟੈਟ ਨਹੀਂ ਮੰਗਿਆ ਜੀ। ਤੇ ਇਹ ਜਦੋਂ ਫਾਰਮ ਆਨਲਾਈਨ ਭਰਾਏ ਗਏ ਸੀ, ਉਦੋਂ ਵੀ ਟੈਟ ਦੀ ਆਪਸ਼ਨ ਸੀਗੀ, ਯੈਸ ਔਰ ਨੋ ਕਰਨਾ ਸੀ। ਇਹਨਾਂ ਨੇ ਨੋ ਕਰਕੇ ਗਲਤ ਫਾਰਮ ਮਤਲਬ ਸਕਰੂਟਨੀ ਵਿੱਚ ਸ਼ਾਮਲ ਹੋਏ ਜੀ ਇਹ ਭਰਤੀ ਪ੍ਰਕਿਰਿਆ ਦੇ ਵਿੱਚ। ਪੰਜਾਬ ਸਰਕਾਰ ਨੇ ਇਹ ਲ- ਅ, ਲਾਗੂ ਕੀਤਾ ਹੋਇਆ ਲਾਜ਼ਮੀ ਹੈ, ਮਾਸਟਰ ਕੇਡਰ ਦੀ ਹਰ ਇੱਕ ਅਸਾਮੀ ਦੇ ਅ, ਵਿਸ਼ੇ ਲਈ ਟੈਟ ਲਾਜ਼ਮੀ ਹੈ ਜੀ। ਤੇ ਦੋ ਹਜ਼ਾਰ ਬਾਈ ਤੱਕ ਜੀ ਐਸਐਸਟੀ ਦਾ ਹੀ ਟੈਟ ਹੁੰਦਾ ਆ ਜੀ, ਜਿੰਨੀ ਵੀ ਪੋਸਟਾਂ ਆਈਆਂ ਪੁਰਾਣੀ ਭਰਤੀਆਂ, ਉਹਦੇ ਵਿੱਚ ਇਹ ਟੈਟ ਲਾਗੂ ਹੈ ਜੀ। ਹੁਣ ਪੰਜਾਬ ਸਰਕਾਰ ਨੇ ਕੀ ਹੈ ਜੀ, ਐਡੀਸ਼ਨ ਕਰਕੇ ਜਿਹੜੀ ਅ, ਹਰਿਆਣਾ ਸਰਕਾਰ ਹੈ ਜਾਂ ਸੀ ਟੈਟ ਹੈ, ਉਹਦੇ ਵਿੱਚ ਵੀ ਇਹ ਟੈਟ ਮਤਲਬ ਲਾਗੂ ਹੈ। ਹੁਣ ਸਰਕਾਰ ਨੇ ਐਡੀਸ਼ਨ ਕਰਕੇ ਅ, ਜਿਹੜਾ ਐਸਐਸਟੀ ਟੈਟ ਹੈ, ਉਹਦੀ ਥਾਂ ਤੇ ਫਿਜ਼ੀਕਲ ਦਾ, ਉਰਦੂ ਦਾ, ਮਿਊਜ਼ਿਕ ਦਾ ਇਹ ਟੈਟ ਲੈ ਰਹੇ ਜੀ।
ਮਤਲਬ ਹੁਣ ਸਿੱਧੇ ਜੀ
ਨਾਲੇ ਸਰ ਵੀ ਮਤਲਬ ਇਹ ਇੱਕ ਐਲੀਜੀਬਿਲਟੀ ਟੈਸਟ ਹੈਗਾ। ਸਭ ਤੋਂ ਪਹਿਲਾਂ ਆਪਾਂ ਐਲੀਜੀਬਿਲਟੀ ਨਹੀਂ ਪੂਰੀ ਕਰਦੇ ਗੇ ਤਾਂ ਫਿਰ ਆਪਾਂ ਯੋਗ ਹੀ ਨਹੀਂ ਉਸ ਸਰਵਿਸ ਦੇ, ਤੇ ਅਸੀਂ ਐਲੀਜੀਬਿਲਟੀ ਪੂਰੀ ਕਰਦੇ ਹਾਂ, ਅਸੀਂ ਸੱਚਾਈ ਦੇ ਉੱਤੇ ਖੜੇ ਹੋਏ ਆਂਗੇ।
ਮੈਂ ਸਰ ਇੱਕ ਤੁਹਾਨੂੰ ਹੋਰ ਇੱਕ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਨਾ ਚਾਹਨਾ। ਜਿਹੜੇ ਭਰਾ ਸਾਡੇ ਧੂਰੀ ਟੈਂਕੀ ਤੇ ਬੈਠੇ ਨੇ, ਅਸੀਂ ਸਾਡੇ ਕੋਈ ਦੁਸ਼ਮਣ ਨਹੀਂ ਹੈ, ਉਹ ਸਾਡੇ ਭਰਾ ਹੀ ਨੇ ਉਹ ਵੀ।
ਲੇਕਿਨ ਜੋ ਇੱਕ ਨੋਟੀਫਿਕੇਸ਼ਨ ਆ ਚੁੱਕੀ ਹੈ, ਉਸ ਦੇ ਅਨੁਸਾਰ ਹੀ ਡਿਪਾਰਟਮੈਂਟ ਨੂੰ ਜੋ ਹੈ ਪਿਕਚਰ ਕਲੀਅਰ ਕਰਕੇ ਉਹਨੂੰ ਭਰਤੀ ਕਰ ਦੇਣਾ ਚਾਹੀਦਾ। ਹੁਣ ਦੇਖੋ ਜੀ, ਜੱਜਮੈਂਟ ਆ ਚੁੱਕੀ ਹੈ, ਜੱਜ ਨੇ, ਜੱਜ ਸਾਹਿਬਾਨ ਨੇ ਕਿਹਾ ਸੀਗਾ ਤੀਹ ਦਿਨ ਦੇ ਅੰਦਰ ਅੰਦਰ ਭਰਤੀ ਪੂਰੀ ਕਰਕੇ ਇਹਨੂੰ ਕਰੋ, ਤੇ ਅਜੇ ਵੀ ਜਿਹੜੀ ਹੈ ਉਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਉਹ ਉੱਥੇ ਹੀ ਖੜੀ ਹੈ। ਸਾਡਾ ਜਿਹੜਾ ਡਬਲ ਬੈਂਚ ਤੇ ਕੇਸ ਲੱਗਾ, ਜੋ ਚੌਦਾਂ ਮਈ ਨੂੰ ਫੈਸਲਾ ਆਊਗਾ ਉਹ ਸਿਰ ਮੱਥੇ ਲਵਾਂਗੇ ਅਸੀਂ, ਜੋ ਪਰਮਾਤਮਾ ਕਰੂਗਾ ਜੀ।
ਇੱਕ ਚੀਜ਼ ਹੋਰ ਆ, ਮੈਨੂੰ ਸੁਖਾਲੇ ਸ਼ਬਦਾਂ ਦੇ ਵਿੱਚ ਜੇ ਆਪਾਂ ਗੱਲ ਕਹੀਏ ਕਿ ਤੁਸੀਂ ਇਹ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਨੋਟੀਫਿਕੇਸ਼ਨ ਆਇਆ ਸੀ, ਭਰਤੀ ਨੂੰ ਉਸੇ ਤਰ੍ਹਾਂ ਦੇ ਨਾਲ ਮੁਕੰਮਲ ਕੀਤਾ ਜਾਵੇ ਬਿਨਾਂ ਕਿਸੇ ਤੋੜ ਮਰੋੜ ਦੇ, ਜਿਹੜਾ ਕਿ ਤੁਹਾਡੇ ਕਹਿਣ ਅਨੁਸਾਰ ਸਰਕਾਰ ਨੇ ਕੀਤਾ, ਤੁਸੀਂ ਇਹੀ ਕਹਿੰਦੇ ਹੋ?
ਬਿਲਕੁਲ ਸਰ, ਬਿਲਕੁਲ ਜੀ। ਸਰ, ਨੋਟੀਫਿਕੇਸ਼ਨ ਜਿਹੜਾ ਹੈ ਉਸ ਨੂੰ ਸੁਪਰੀਮ ਕੋਰਟ ਵੀ ਨਹੀਂ ਤੋੜ ਸਕਦੀ।
ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਜੀ
ਸੁਪਰੀਮ ਕੋਰਟ ਦੀ ਜੱਜਮੈਂਟਾਂ ਬਹੁਤ ਲੱਗੀਆਂ, ਸਾਡੇ ਜਿਹੜੇ ਜੱਜਮੈਂਟ ਆਈ ਹੈ, ਜੱਜ ਨੇ ਸਪੈਸ਼ਲ ਲਿਖਿਆ ਹੈ ਸੁਪਰੀਮ ਕੋਰਟ ਦੇ ਹਵਾਲਾ ਦੇ ਕੇ, if game has begin rule can not be changed, rule change ਨਹੀਂ ਕਰ ਸਕਦੇ। ਸਰ, ਤੁਸੀਂ ਵੀ ਦੇਖੋ, ਅੱਜ ਅੱਜ ਕੱਲ੍ਹ ਜਿਹੜਾ ਆਈ ਪੀ ਐਲ ਚੱਲ ਰਿਹਾ, ਮੰਨ ਲਓ ਟੀ ਟਵੰਟੀ ਮੈਚ ਹੈ, ਇੱਧਰ ਚੇਨਈ ਸੁਪਰ ਕਿੰਗ ਖੇਲ ਰਹੀ ਹੈ, ਨੈਕਸਟ ਜਿਹੜੀ ਹੈ ਬੈਟਿੰਗ ਦਿੱਲੀ ਕੈਪੀਟਲ ਕਰ ਰਹੀ ਹੈ, ਜਦੋਂ ਲਾਸਟ ਓਵਰ ਰਹਿ ਗਿਆ ਉਹ ਕਹਿਣਗੇ ਨਾ ਜੀ ਨਾ, ਇਹ ਤਾਂ ਟੈਸਟ ਮੈਚ ਹੈ। ਇਹ ਤਾਂ ਕਿੱਥੋਂ ਦਾ ਇਨਸਾਫ ਹੈ ਜੀ?
ਤੇ ਇੱਥੇ ਸਰ ਸਾਰੀ ਗੇਮ ਖਤਮ ਹੋ ਚੁੱਕੀ ਸੀ, ਓਨਲੀ ਰਿਜ਼ਲਟ ਹੀ ਫਾਈਨਲ ਡਿਕਲੇਰੇਸ਼ਨ ਹੋਣੀ ਸੀਗੀ, ਸਿਲੈਕਸ਼ਨ ਲਿਸਟ ਹੀ ਆਣੀ ਸੀ। ਉਹਦੇ ਬਾਅਦ ਇਹਨਾਂ ਨੇ ਕੋਰੀਜੈਂਡਮ ਲਿਆਂਦਾ ਹੈ ਜੀ, ਜਿਹੜਾ ਉਹ ਸਰਾਸਰ ਧੱਕਾ ਹੈ ਜੀ। ਤੇ ਇਹਨਾਂ ਨੇ ਰਾਤੋਂ ਰਾਤ ਆਪਣੇ ਪਰਸਨ ਪੋਰਟਲ ਵਿੱਚ ਪਾ ਕੇ ਲਿਸਟਾਂ ਜੀ ਰਿਜ਼ਲਟ ਡਿਕਲੇਅਰ ਕੀਤਾ ਹੈ। ਤੇ ਉਹ ਤਾਂ ਚਲੋ ਅਸੀਂ ਮਾਣਯੋਗ ਹਾਈ ਕੋਰਟ ਦੇ ਵਿੱਚ ਪਹਿਲਾਂ ਹੀ ਅਰਜ਼ੀ ਲਾ ਰੱਖੀ ਸੀ ਤੇ ਸ਼ਨੀਵਾਰ ਨੂੰ ਸਾਡੀ ਕਿਸਮਤ ਦੀ ਕੋਰਟ ਖੁੱਲ੍ਹਣੀ ਸੀ ਤੇ ਸਾਨੂੰ ਸਟੇ ਮਿਲਣਾ ਸੀਗਾ ਜੀ, ਤਾਂ ਕਰਕੇ।
ਤਾਂ ਕਾਲੀਕਾਟ ਮਾਸਟਰ ਕੇਡਰ ਦੇ ਇਹ ਉਹ ਕੈਂਡੀਡੇਟ ਨੇ ਜਿਹੜੇ ਕਹਿੰਦੇ ਨੇ ਕਿ ਸਰਕਾਰ ਨੇ ਸਾਡੇ ਨਾਲ ਜਿਹੜਾ ਧੱਕਾ ਕੀਤਾ, ਕਿਉਂਕਿ ਜੋ ਨੋਟੀਫਿਕੇਸ਼ਨ ਪਹਿਲਾਂ ਕੱਢਿਆ ਗਿਆ ਜਿਸ ਦੇ ਤਹਿਤ ਭਰਤੀ ਜਿਹੜੀ ਆ ਹੋਈ ਸੀ, ਭਰਤੀ ਨੂੰ ਉਸੇ ਤਹਿਤ ਹੀ ਮੁਕੰਮਲ ਜਿਹੜਾ ਪੂਰਨ ਰੂਪ ਦੇ ਵਿੱਚ ਕੀਤਾ ਜਾਵੇ ਤਾਂ ਜੋ ਸਾਡੇ ਬਣਦੇ ਹੱਕ ਸਾਨੂੰ ਦਿੱਤੇ ਜਾਣ, ਸਾਡੇ ਬਣਦੇ ਹੱਕ ਜਿਹੜੇ ਆ ਉਹ ਅਸੀਂ ਲੈ ਸਕੀਏ। ਇਹ ਕਹਿੰਦੇ ਕਿ ਅਸੀਂ ਓਵਰ ਏਜ ਹੋ ਚੁੱਕੇ ਹਾਂ, ਇਸ ਤੋਂ ਬਾਅਦ ਸਾਡੇ ਪੱਲੇ ਕੁਝ ਵੀ ਨਹੀਂ ਪੈਣਾ। ਤਾਂ ਇਹ ਅਸੀਂ ਜਿਹੜਾ ਕ੍ਰਾਈਟੇਰੀਆ ਉਹ ਪੂਰਾ ਕਰਦੇ ਆ, ਪਰ ਕ੍ਰਾਈਟੇਰੀਆ ਪੂਰਾ ਕਰਨ ਤੋਂ ਬਾਅਦ ਵੀ ਜਿਹੜੀ ਸਾਡਾ ਬਣਦਾ ਹੱਕ ਆ ਉਹ ਸਾਨੂੰ ਨਹੀਂ ਮਿਲ ਰਿਹਾ। ਸੋ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।